ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਤੁਸੀਂ ਦੇਖ ਰਹੇ ਹੋ ਸਾਡਾ ਖਾਸ ਪ੍ਰੋਗਰਾਮ ਰਾਬਤਾ ਵਿਦ ਸਟਾਰ, ਤੇ ਅੱਜ ਮੇਰੇ ਨਾਲ ਬਾਲੀਵੁੱਡ ਤੇ ਬਾਲੀਵੁੱਡ ਫਿਲਮਾਂ ਦਾ ਸਿਤਾਰਾ ਮੌਜੂਦ ਰਹੂਗਾ। ਮਾਲਵੇ ਦਾ ਪੁੱਤ, ਟਿੱਬਿਆਂ ਚੋਂ, ਮਾਲਵੇ ਦੇ ਟਿੱਬਿਆਂ ਚੋਂ ਨਿਕਲ ਕੇ ਬੰਬੇ ਤੱਕ ਧੱਕ ਪਾਉਣ ਵਾਲਾ ਪੰਜਾਬੀ ਗੱਭਰੂ, ਜਿਹਨੂੰ ਤੁਸੀਂ ਬਹੁਤ ਵੱਡੀਆਂ ਵੱਡੀਆਂ ਫਿਲਮਾਂ ਦੇ ਵਿੱਚ ਬਤੌਰ ਹੀਰੋ ਦੇਖਿਆ ਤੇ ਉਹ ਵੀ ਤੁਹਾਡੇ ਦਿਲਾਂ ਤੇ ਰਾਜ ਕਰ ਰਿਹਾ। ਤੇ ਤੁਹਾਡਾ ਜ਼ਿਆਦਾ ਸਮਾਂ ਨਾ ਲਵਾਂ ਤੇ ਮੁਲਾਕਾਤ ਕਰਵਾਉਣਾ ਤੁਹਾਡੀ ਗੈਵੀ ਚਾਹਲ ਦੇ ਨਾਲ। ਬਾਈ ਜੀ, ਸਵਾਗਤ ਕਰਦੇ ਹਾਂ Sky News Punjab ਤੇ।
Thank you ਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕਿਵੇਂ ਲੱਗ ਰਹੀ ਜ਼ਿੰਦਗੀ?
ਚੜ੍ਹਦੀ ਕਲਾ ਜੀ, ਐਨ ਕਾਟੋ ਫੁੱਲਾਂ ਤੇ ਖੇਡਦੀ ਹੈ।
ਹਾਂ, ਗੁੱਡ। ਆਪਣੀ ਪੰਜਾਬੀਆਂ ਦੀ ਕਾਟੋ ਫੁੱਲਾਂ ਤੇ ਹੀ ਹੁੰਦੀ ਹੈ ਹਮੇਸ਼ਾ, ਹਨਾ?
ਜੀ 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 ਜੀ
ਹੂੰ ਚਲੋ ਆਪਾਂ ਦਰਸ਼ਕਾਂ ਨਾਲ ਸਾਂਝ ਪਾ ਲਈਏ ਕਿ ਕੋਈ ਜ਼ਿਆਦਾ ਜਾਣ ਪਹਿਚਾਣ ਦੀ ਲੋੜ ਨਹੀਂ, ਕਿਉਂਕਿ ਗੈਵੀ ਚਾਹਲ ਨੂੰ ਪੰਜਾਬ ਦੇ ਲੋਕ ਮੋਸਟਲੀ ਗਾਣਿਆਂ ਦੇ ਯੁੱਗ ਤੋਂ ਲੈ ਕੇ, ਜਦੋਂ ਗਾਣੇ ਇੱਕ ਸੁਣਨ ਦੇ ਦੁੱਗ ਯੁੱਗ ਸੀ, ਗਾਣੇ ਸੁਣੇ ਜਾਂਦੇ ਸੀ, ਤੁਹਾਡੇ ਵੇਲੇ ਫਿਰ ਦੇਖਣ ਵਾਲੇ ਬਣ ਗਏ ਸੀ ਗਾਣੇ।
ਜੀ ਜੀ
ਐਜ਼ ਏ ਮਾਡਲ ਸ਼ੁਰੂਆਤ ਕੀਤੀ, ਫਿਲਮਾਂ ਚ ਆਏ ਹੋ, ਗਾਣਿਆਂ ਚ ਆਏ ਹੋ, ਤੇ ਫਿਰ ਹਿੰਦੀ ਪੰਜਾਬੀ ਫਿਲਮਾਂ ਦਾ ਇੱਕ ਮਿਕਸ ਜਿਹੜਾ ਤੁਸੀਂ ਲੋਕਾਂ ਨੂੰ ਟ੍ਰੀਟਮੈਂਟ ਦਿੱਤਾ, ਲੋਕ ਖੁਸ਼ ਵੀ ਹੋਏ ਨੇ ਤੁਹਾਡੇ ਕੰਮ ਤੋਂ।
ਜੀ ਜੀ।
ਤੇ ਗੈਵੀ ਚਾਹਲ ਨੂੰ ਇਹ ਸੰਘਰਸ਼ ਜਦੋਂ ਸ਼ੁਰੂ ਸੀ, ਕਿੰਨਾ ਕਰਨਾ ਪਿਆ ਇਸ ਫੀਲਡ ਦੇ ਵਿੱਚ ਆਉਣ ਵਾਸਤੇ?
ਆ ਸੰਘਰਸ਼ ਤਾਂ ਜੀ ਬਹੁਤ ਕੀਤਾ।
ਹੂੰ
ਸੋ ਪਰ ਮੈਂ ਹਮੇਸ਼ਾ ਡੋਰ ਕਹਿੰਦੇ ਜੀ ਆਪਣੀ ਰੱਬ ਦੇ ਉੱਤੇ ਛੱਡੀ ਹੋਈ ਹੈ।
ਹੂੰ
ਕਦੇ ਸੋਚਿਆ ਨਹੀਂ ਸੀਗਾ ਕਿ ਇਸ ਫੀਲਡ ਦੇ ਵਿੱਚ ਆਉਂਗਾ ਤੇ ਪਰ ਬਾਬਾ ਜੀ ਨੇ ਮਿਹਰ ਰੱਖੀ, ਉਹਨਾਂ ਦਾ ਆਸ਼ੀਰਵਾਦ ਸੀਗਾ।
ਹੂੰ ਹੂੰ ਹੂੰ
ਟਿੱਬਿਆਂ ਤੋਂ ਉੱਠ ਕੇ ਅੱਜ ਜੀ ਪੂਰੀ ਦੁਨੀਆ ਘੁੰਮ ਲਈ।
ਹੂੰ ਜੀ ਜੀ
ਸੋ ਵਧੀਆ ਜੀ, ਬਹੁਤ ਵਧੀਆ ਰਿਹਾ। ਬਾਕੀ ਲੋਕਾਂ ਦਾ ਪਿਆਰ ਮਿਲਿਆ, ਕਿਉਂਕਿ ਮੈਂ ਸਾਰਿਆਂ ਦਾ ਸ਼ੁਕਰਾਨਾ ਕਰਦਾ ਜੀ, ਕਿਉਂਕਿ ਜਦੋਂ ਮੈਂ ਸ਼ੁਰੂ ਕੀਤਾ ਸੀ ਉਦੋਂ ਸੋਸ਼ਲ ਮੀਡੀਆ ਦਾ ਇੰਨਾ ਦੌਰ ਹੈ ਨਹੀਂ ਸੀਗਾ।
ਹਾਂ।
ਅੱਜ ਇੱਕ ਕਿਸੇ ਦੀ ਕੋਈ ਰੀਲ ਵਾਇਰਲ ਹੋ ਜਾਂਦੀ ਹੈ, ਜੇ ਕੋਈ ਨਵਾਂ ਬੰਦਾ ਇੱਕ ਕੰਮ ਛੋਟਾ ਜਿਹਾ ਕਰਦਾ ਹੈ ਨਾ, ਉਹ ਰਾਤੋਂ ਰਾਤ ਸਟਾਰ ਬਣ ਜਾਂਦਾ।
ਹੂੰ ਜੀ ਜੀ
ਸਾਡੇ ਵੇਲੇ ਉਹ ਚੀਜ਼ਾਂ ਹੈ ਨਹੀਂ ਸੀਗੀਆਂ।
ਹਾਂ।
ਤੇ ਪਰ ਫੇਰ ਵੀ ਅੱਜ ਜਿਹੜੇ ਹੁਣ ਵੱਡੇ ਨਾਮ ਨੇ, ਵੱਡੇ ਸਿਤਾਰੇ ਨੇ, ਉਹ ਜਦੋਂ ਉਹਨਾਂ ਇੱਜ਼ਤ ਮਾਣ ਬਖਸ਼ਦੇ ਨੇ ਜੀ, ਤੇ ਜਿੰਨੇ ਦਰਸ਼ਕ ਨੇ, ਜਿੰਨੇ ਚਾਹਣ ਵਾਲੇ ਮੇਰੇ ਦੋਸਤ, ਮੇਰੇ ਫੈਨ ਕਹਿ ਦਿੰਦੇ ਨੇ ਜੀ, ਪਰ ਫੈਨ ਨਹੀਂ, ਮੈਂ ਉਹਨਾਂ ਨੂੰ ਆਪਣਾ ਪਰਿਵਾਰ ਮੰਨਦਾ।
ਹੂੰ ਹੂੰ ਹਾਂ, ਬਿਲਕੁਲ ਬਿਲਕੁਲ।
ਉਹ ਅੱਜ ਵੀ ਉਹਨਾਂ ਪਿਆਰ ਤੇ ਇੱਜ਼ਤ ਦਿੰਦੇ ਨੇ ਜੀ।
ਹੂੰ
ਬਸ ਮੈਂ ਫਿਰ ਉਹੀ ਸ਼ੁਕਰਾਨਾ ਹੀ ਜੀ ਵਾਹਿਗੁਰੂ ਦਾ ਵੀ ਕਿਤੇ ਕੋਈ ਸ਼ਾਇਦ ਚੰਗੇ ਕਰਮ ਕੀਤੇ ਸੀ ਕਿ ਸਾਰਿਆਂ ਨੇ ਇੰਨਾ ਪਿਆਰ ਦਿੱਤਾ ਜੀ।
ਬਿਲਕੁਲ। ਅੱਛਾ, ਇੱਕ ਗੱਲ ਮੈਂ ਹੋਰ ਕਹਿਣੀ ਚਾਹੂੰਗਾ, ਉਹ ਮੈਂ ਆਪਣੇ ਵੱਲੋਂ ਕਹਿ ਰਿਹਾ ਤੇ ਦਰਸ਼ਕਾਂ ਨੂੰ ਦੱਸਣਾ ਚਾਹੁੰਦਾ, ਮੈਂ ਆਪਣੀ ਕੋਈ ਜ਼ਿਆਦਾ ਜਾਣ ਪਹਿਚਾਣ ਨਹੀਂ ਸੀ ਪਹਿਲਾਂ।
ਜੀ
ਜਦੋਂ ਮੈਂ ਤੁਹਾਨੂੰ ਫੋਨ ਕੀਤਾ ਨਾ ਪਹਿਲੀ ਵਾਰੀ, ਮਤਲਬ ਮੈਨੂੰ ਪਹਿਲੀ ਵਾਰੀ ਦਰਸ਼ਕੋ ਮੈਂ ਗੱਲ ਦੱਸਦਾ, ਐਦਾਂ ਲੱਗਿਆ ਮੈਂ ਜਿਵੇਂ ਕਿਸੇ ਆਪਣੇ ਭਰਾ ਨਾਲ ਗੱਲ ਕਰ ਰਿਹਾ, ਪਤਾ ਨਹੀਂ ਕਿੰਨੇ ਕੁ ਸਮੇਂ ਤੋਂ ਜਾਣਦਾ, ਤੇ ਬੜਾ ਨਿੱਘਾ ਜਿਹਾ ਸੁਭਾਅ ਗੈਵੀ ਚਾਹਲ ਦਾ, ਤੇ ਲੋਕਾਂ ਨੇ ਤੁਹਾਨੂੰ ਅਪਣਾਇਆ ਵੀ ਹੈ, ਹਨਾ।
ਜੀ। ਨਹੀਂ ਨਹੀਂ, ਮਿਹਰਬਾਨੀ ਜੀ, ਮਿਹਰਬਾਨੀ। ਜੀ ਜੀ ਜੀ
ਇੱਕ ਹੋਰ ਜੇ ਸਾਡੇ ਦਰਸ਼ਕਾਂ ਨਾਲ ਸਾਂਝ ਪਾ ਲਈਏ, ਸੋਸ਼ਲ ਵਰਕਰ ਤੁਸੀਂ, ਸਮਾਜ ਸੇਵੀ ਵੀ ਬਣ ਕੇ ਉੱਭਰ ਰਹੇ ਹੋ, ਹਾਲਾਂਕਿ ਫਿਲਮ ਵਾਲੇ ਕਲਾਕਾਰ ਨੂੰ ਉਹ ਵੀ ਬੰਬੇ ਰਹਿੰਦੇ ਹੋਏ ਸਮਾਂ ਘੱਟ ਮਿਲਦਾ, ਤੇ ਫਿਰ ਕਿਵੇਂ ਸਮਾਂ ਕੱਢਦੇ ਹੋ ਬਾਈ ਜੀ ਉਵੇਂ?
ਜੀ ਜੀ। ਨਹੀਂ, ਮੈਂ ਮੈਂ ਹਮੇਸ਼ਾ ਜੀ ਰੱਬ ਵੱਲੋਂ ਹੀ ਕੋਈ ਦਸਤਕ ਹੁੰਦੀ ਹੈ ਜੀ। ਮੈਂ ਕਦੇ ਸੋਚ ਕੇ ਨਹੀਂ ਵੀ ਮੈਂ ਕੋਈ ਸੋਸ਼ਲ ਕਾਜ਼ ਕਰਨਾ, ਕੋਈ ਚੀਜ਼ ਮੇਰੇ ਸਾਹਮਣੇ ਇਦਾਂ ਦੀ ਆ ਜਾਂਦੀ ਹੈ, ਉਹ ਕਰਨ ਕਰਾਉਣ ਵਾਲਾ ਆਪੇ ਹੈ ਜੀ, ਉਹ ਚੀਜ਼ਾਂ ਹੋ ਜਾਂਦੀਆਂ।
ਹੂੰ ਹੂੰ ਹਾਂ, ਬਿਲਕੁਲ,
ਸੋ ਮੈਨੂੰ ਥੋੜਾ ਜਿਹਾ ਇਹ ਹੁੰਦਾ ਹੈ ਕਿ ਜੀ ਕਿਸੇ ਦੀ ਜਿੰਨੇ ਕੁ ਜੋਗੇ ਹੈਗੇ ਆ ਵੀ ਆਪਾਂ ਮਦਦ ਕਰ ਸਕੀਏ, ਸੋ ਬਸ ਕਰ ਲਈਦੀ ਹੈ ਜੀ ਇੱਕ।
ਹਾਂਜੀ,
ਸੋ ਇਹ ਸੋਸ਼ਲ ਕਾਜ਼ ਦਾ ਇਹੀ ਹੈਗਾ ਤੇ ਸਾਰੇ ਹੱਸਦੇ ਵਸਦੇ ਰਹਿਣ ਜੀ, ਕਿਉਂਕਿ ਦੁੱਖ ਸੁੱਖ ਦਾ ਕੋਈ ਪਤਾ ਨਹੀਂ ਜੀ ਕਿਹਦੇ ਉੱਤੇ ਕਦੋਂ ਕਿਹੜਾ ਟਾਈਮ ਆ ਜੇ।
ਹੂੰ ਹੂੰ
ਸੋ ਜੇ ਆਪਾਂ ਇੰਨੇ ਕੁ ਕੈਪੇਬਲ ਆ ਕਿ ਕੋਈ ਹੋਰ ਬੰਦਾ ਦੁਖੀ ਹੈ ਤੇ ਸਾਡੇ 'ਚ ਉਨੀ ਕੁ ਰੱਬ ਨੇ ਕੋਈ ਚੀਜ਼ ਬਖਸ਼ੀ ਹੈ ਕਿ ਅਸੀਂ ਉਹਨਾਂ ਦੀ ਸਹਾਇਤਾ ਕਰ ਸਕਦੇ ਹਾਂ ਵੀ ਉਹ ਆਪਣੇ ਦੁੱਖ ਚੋਂ ਬਾਹਰ ਆ ਜੇ, ਤਾਂ ਜੀ ਮੈਂ ਆਪਣੇ ਆਪ ਨੂੰ ਮਤਲਬ ਵੀ ਧੰਨ ਭਾਗਾ ਸਮਝਦਾ ਜੀ ਕਿ ਮੈਂ ਉਹ ਚੀਜ਼ ਕਰ ਸਕਦਾ।
ਹੂੰ ਹੂੰ ਚਲੋ ਆਪਾਂ ਸ਼ੁਰੂਆਤੀ ਗੱਲ ਕਰਦੇ ਹਾਂ ਫਿਲਮਾਂ ਦੀ।
ਜੀ
ਫਿਲਮਾਂ ਤਾਂ ਵਾਹਵਾ ਕਰ ਲਈਆਂ ਪੰਜਾਬੀ ਤੁਸੀਂ, ਤੇ ਤੁਹਾਡੇ ਦਿਲ ਦੇ ਨੇੜੇ ਕਿਹੜੀ ਫਿਲਮ ਲੱਗੀ ਤੁਹਾਨੂੰ?
ਜੀ। ਆਹ ਦਿਲ ਦੇ ਨੇੜੇ ਜੀ ਸਾਰੀਆਂ ਫਿਲਮਾਂ ਨੇ, ਮਤਲਬ ਮੈਨੂੰ ਐਂ ਲੱਗਦਾ ਜੀ ਵੀ ਜਿਵੇਂ ਇੱਕ ਪੇਰੈਂਟ ਦੇ ਲਈ ਕੋਈ ਉਹਨਾਂ ਦੇ ਧੀ ਪੁੱਤ ਹੁੰਦੇ ਹੈ ਨਾ, ਸੋ ਫਿਲਮਾਂ ਮੇਰੇ ਲਈ ਆਈ ਨੇ ਜੀ ਵੀ ਉਹਦੇ ਵਿੱਚੋਂ ਆਪਾਂ ਇਹ ਨਹੀਂ ਕਹਿ ਸਕਦੇ ਵੀ ਮੇਰਾ ਆਹ ਪੁੱਤ ਪਿਆਰਾ, ਮੇਰੀ ਆਹ ਧੀ ਪਿਆਰੀ ਹੈ, ਸਾਰੇ ਆਪਾਂ ਨੂੰ ਪਿਆਰੇ ਹੁੰਦੇ ਨੇ।
ਹੂੰ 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 ਹੂੰ
ਸੋ ਇਸ ਕਰਕੇ ਜੀ ਜਿੰਨਾ ਵੀ ਮੈਂ ਕੰਮ ਕੀਤਾ, ਕਈ ਵਾਰੀ ਕਹਿ ਦਿੰਦੇ ਜੀ ਕੋਈ ਛੋਟੇ ਲੈਵਲ ਦਾ ਕੰਮ ਹੈ, ਕੋਈ ਵੱਡੇ ਲੈਵਲ ਦਾ ਕੰਮ ਹੈ, ਪਰ ਮੇਰੇ ਲਈ ਜੀ ਸਾਰੇ ਕੰਮ ਬਰਾਬਰ ਨੇ ਤੇ ਮੈਂ ਆਪਣੇ ਆਪ ਨੂੰ ਖੁਸ਼ ਨਸੀਬ ਸਮਝਦਾ ਜੀ ਕਿ ਮੈਨੂੰ ਉਹ ਕੰਮ ਕਰਨ ਦਾ ਮੌਕਾ ਪ੍ਰਾਪਤ ਹੋਇਆ ਤੇ ਮੇਰੇ ਲਈ ਉਹ ਸਾਰੇ ਕੰਮ ਬਹੁਤ ਵਧੀਆ ਨੇ ਜੀ।
ਹੂੰ ਹੂੰ
ਹਰ ਇੱਕ ਫਿਲਮ ਦੀ, ਹਰ ਇੱਕ ਸੀਰੀਅਲ ਦੀ, ਚਾਹੇ ਕੋਈ ਟੀਵੀ ਦੀ ਮਸ਼ਹੂਰੀ ਹੈ, ਉਹ ਮੈਂ ਕਰਦੇ ਹੋਏ ਪੂਰਾ ਮਤਲਬ ਵੀ ਆਨੰਦ ਮਹਿਸੂਸ ਕੀਤਾ ਤੇ ਮੈਂ ਸ਼ੁਕਰਗੁਜ਼ਾਰ ਹਾਂ ਜੀ ਰੱਬ ਦਾ ਤੇ ਸਾਰੇ ਮੈਨੂੰ ਬਹੁਤ ਪਿਆਰੇ ਜੀ।
ਹੂੰ ਜਦੋਂ ਬਾਲੀਵੁੱਡ ਤੋਂ ਉੱਠ ਕੇ ਬੰਬੇ ਤੱਕ ਸੀਰੀਅਲਾਂ ਦਾ ਸਫ਼ਰ ਆ ਜਾਂਦਾ, ਫਿਲਮ ਟਾਈਗਰ ਦੀ ਵੀ ਗੱਲ ਕਰ ਲਈ, ਕਿਉਂਕਿ ਜੇ ਆਪਾਂ ਟਾਈਗਰ ਦਾ ਜ਼ਿਕਰ ਨਾ ਕਰੀਏ ਮੇਰੇ ਖਿਆਲ 'ਚ ਉਹ ਗੈਵੀ ਨਾਲ ਵਧੀਆ ਨਹੀਂ ਹੋਣੀ ਗੱਲ, ਕਿਉਂਕਿ ਲੋਕ ਸਾਰੇ ਨੂੰ ਦੇਖਿਆ ਤੁਹਾਡਾ ਕਰੈਕਟਰ, ਤੇ ਕਿੰਨਾ ਕੁ ਫਰਕ ਲੱਗਦਾ ਬਾਲੀਵੁੱਡ ਤੇ ਬਾਲੀਵੁੱਡ ਦੇ ਸਿਨੇਮੇ ਦੇ ਵਿੱਚ?
ਜੀ <laughs> ਜੀ ਜੀ ਜੀ। ਫਰਕ ਤਾਂ ਜੀ ਬਹੁਤ ਜ਼ਿਆਦਾ ਹੈਗਾ, ਕਾਫੀ ਜ਼ਿਆਦਾ ਹੈਗਾ ਪ੍ਰੋਫੈਸ਼ਨਲਿਜ਼ਮ ਦਾ।
ਹੂੰ ਹੂੰ
ਖੈਰ ਪ੍ਰੋਫੈਸ਼ਨਲਿਜ਼ਮ ਦੀ ਜੇ ਆਪਾਂ ਗੱਲ ਕਰੀਏ ਤਾਂ ਬਾਲੀਵੁੱਡ ਮਤਲਬ ਵੀ ਜਿਹੜੀ ਸਾਡੀ ਹਿੰਦੀ ਫਿਲਮ ਇੰਡਸਟਰੀ ਹੈ, ਉੱਥੇ ਵੀ ਇਹ ਫਰਕ ਹੁੰਦਾ ਸਿਰਫ ਵੱਖ-ਵੱਖ ਪ੍ਰੋਡਕਸ਼ਨ ਹਾਊਸਸ ਦਾ, ਵੀ ਤੁਸੀਂ ਕਿਸ ਲੈਵਲ ਦੇ ਪ੍ਰੋਡਕਸ਼ਨ ਹਾਊਸ ਦੇ ਨਾਲ ਕੰਮ ਕਰਦੇ ਹੋ, ਕਿਸ ਬਜਟ ਦੀ ਫਿਲਮ ਦੇ ਨਾਲ ਤੁਸੀਂ ਜੁੜੇ ਹੋਏ ਹੋ, ਕੰਮ ਕਰਦੇ ਹੋ।
ਜੀ, ਹੂੰ ਹੂੰ
ਬਟ ਮੈਂ ਇੱਥੇ ਥੋੜਾ ਜਿਹਾ ਜਿਵੇਂ ਪੰਜਾਬੀ ਜ਼ਿਆਦਾ ਫਿਲਮਸ ਕੀਤੀਆਂ ਹੈਗੀਆਂ ਨੇ, ਇੱਥੋਂ ਦਾ ਜਿਹੜਾ ਮਾਹੌਲ ਹੈਗਾ, ਸੋ ਮੈਂ ਖੈਰ ਮੈਂ ਉਹਨੂੰ ਪੋਜ਼ਿਟਿਵ ਲਊਂਗਾ ਕਿ ਪੰਜਾਬੀ ਖੁੱਲੇ ਦਿਲ ਦੇ ਹੁੰਦੇ ਨੇ।
ਹੂੰ ਹੂੰ
ਸੋ ਪਰ ਖੁੱਲੇ ਦਿਲ ਦੀ ਜਿੱਥੇ ਬਿਜ਼ਨਸ ਆ ਜਾਂਦਾ, ਜਿੱਥੇ ਕੰਮ ਆ ਜਾਂਦਾ, ਉੱਥੇ ਨਹੀਂ ਚਾਹੀਦਾ, ਹਨਾ ਵੀ ਉਹ ਜੇ ਆਪਾਂ ਆਪਣੇ ਕੰਮ ਨੂੰ ਸੀਰੀਅਸਲੀ ਨਹੀਂ ਲਵਾਂਗੇ ਤਾਂ ਉਹਦੀ ਕੁਆਲਿਟੀ ਉਨੀ ਨਿਕਲ ਕੇ ਨਹੀਂ ਆਊਗੀ।
ਉੱਥੇ ਨਹੀਂ ਚਾਹੀਦਾ, ਰਾਈਟ। ਹੂੰ
ਤਾਂ ਸਾਡਾ ਸਿਨੇਮਾ ਜਿੱਥੇ ਹੈਗਾ, ਕਿਉਂਕਿ ਪ੍ਰੋਡਿਊਸਰ ਇੱਕ ਬਹੁਤ ਉਮੀਦਾਂ ਨਾਲ ਇੱਕ ਪੈਸਾ ਲਾਉਂਦਾ ਹੈਗਾ ਨਾ ਜੀ ਵੀ ਚੰਗਾ ਕੰਮ ਉਹ ਆਵੇ।
ਹੂੰ ਹੂੰ
ਸੋ ਫਿਲਮ ਮੇਕਿੰਗ ਦੇ ਦੌਰਾਨ ਜਿੰਨਾ ਪੈਸਾ ਬਚ ਜੇ ਜੀ ਉਨਾ ਵਧੀਆ।
ਹੂੰ
ਤੇ ਬਟ ਕਈ ਲੋਕ ਮੈਂ ਇੱਥੇ ਦੇਖੇ ਆ ਜੀ, ਕੰਮ ਲੇਟ ਸਟਾਰਟ ਹੋਣਾ ਜਾਂ ਬਹੁਤ ਸਾਰੀਆਂ ਚੀਜ਼ਾਂ ਨੇ ਜੀ, ਆਪਣੀ ਕਹਾਣੀ ਲੰਬੀ ਹੋ ਜੂਗੀ।
ਹਾਂ, ਬਿਲਕੁਲ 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 ਬਿਲਕੁਲ।
ਸੋ ਉਹਨੂੰ ਆਪਾਂ ਇੱਕ ਸ਼ਬਦ ਦੇ ਵਿੱਚ ਪ੍ਰੋਫੈਸ਼ਨਲਿਜ਼ਮ ਦੇ ਵਿੱਚ ਆਪਾਂ ਜੋੜ ਦਿੰਦੇ ਹਾਂ ਜੀ, ਵੀ ਉਹ ਚੀਜ਼ਾਂ ਦੀ ਥੋੜੀ ਜਿਹੀ ਕਮੀ ਹੈਗੀ ਆ। ਤੇ ਪਰ ਉਹ ਸਾਰੇ ਮੈਂ ਜਿਵੇਂ ਕਿਹਾ ਵੀ ਵੱਖ-ਵੱਖ ਪ੍ਰੋਡਕਸ਼ਨ ਹਾਊਸਸ ਦੀ ਆਪਣੀ ਆਪਣੀ ਇੱਕ ਰੈਪੂਟੇਸ਼ਨ ਹੁੰਦੀ ਹੈ।
ਜੀ ਬਾਈ।
ਸੋ ਸੇਮ ਪੰਜਾਬੀ ਦੇ ਵਿੱਚ ਵੀ ਹੈਗੇ ਜੀ, ਪਰ ਇਹ ਹੈ ਵੀ ਚਲੋ ਹਿੰਦੀ ਦੇ ਵਿੱਚ ਮੈਨੂੰ ਥੋੜਾ ਜ਼ਿਆਦਾ ਲੱਗਿਆ ਜੇ ਆਪਾਂ ਕੰਪੇਅਰ ਕਰੀਏ।
ਹੂੰ। ਅੱਛਾ, ਇੱਕ ਗੱਲ ਮੈਂ ਹੋਰ ਪੁੱਛਣੀ ਚਾਹੂੰਗਾ। ਅਕਸਰ ਮੈਂ ਕਿਉਂਕਿ ਇਸ ਇੰਡਸਟਰੀ ਨਾਲ ਜੁੜਿਆ ਹੋਇਆ ਕਾਫੀ ਸਮੇਂ ਤੋਂ, ਭਾਵੇਂ ਸਮਾਲ ਇੰਡਸਟਰੀ ਦੇ ਜੁੜਿਆ ਸੀ, ਪ੍ਰੋਡਿਊਸਰ ਹੈ, ਪ੍ਰੋਡਿਊਸਰ ਫਿਲਮ ਦੀ, ਫਿਲਮ ਯੂਨਿਟ ਦੀ ਜਿੰਨਾ ਕਰੀ ਉਹਦੀ ਮਾਂ ਹੁੰਦੀ ਆ, ਸਹਿਮਤ ਹੋ?
ਜੀ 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 ਬਿਲਕੁਲ
ਹੈ ਨਾ? ਕਿਉਂਕਿ ਪ੍ਰੋਡਿਊਸਰ ਨੇ ਅਹ, ਦਾਣਾ ਪਾਣੀ ਜਿਹੜਾ ਉਹ ਪਤਾ ਨਹੀਂ ਕਿੰਨੇ ਕੁ ਲੋਕਾਂ ਦੇ ਘਰ ਚੱਲਦੇ ਨੇ, ਪਰ ਕੁਝ ਲੋਕ ਨੇ ਜਿਹੜੇ ਪ੍ਰੋਡਿਊਸਰ ਨੂੰ ਹਲਾਲ ਕਰਨ ਤੱਕ ਹੀ ਰਹਿੰਦੇ ਨੇ, ਕਿਉਂਕਿ ਪ੍ਰੋਡਿਊਸਰ ਦੀ ਜੇ ਦੋ ਗੱਡੀਆਂ ਵਿਕਦੀਆਂ ਨੇ, ਇੱਕ ਕੋਠੀ ਵਿਕਦੀ ਆ, ਡਾਇਰੈਕਟਰ ਦੀ ਕਿਤੇ ਨਾ ਕਿਤੇ ਫਿਰ ਦੋ ਕਾਰਾਂ ਆਉਂਦੀਆਂ ਨੇ ਤੇ ਇੱਕ ਦੋ ਕੋਠੀਆਂ ਬਣ ਜਾਂਦੀਆਂ ਨੇ।
ਟਰੂ
ਇਹ ਵੀ ਸਹਿਮਤ ਹੋ ਨਾ?
ਜੀ। ਆ ਦੇਖੋ, ਇਹਦੇ ਵਿੱਚ ਦੋ ਤਿੰਨ ਚੀਜ਼ਾਂ ਨੇ ਜੀ। ਮੈਂ ਇੱਕ ਤਾਂ ਇਹ ਕਹਿਣਾ ਵੀ ਕੋਈ ਵੀ ਬੰਦਾ ਤੁਹਾਨੂੰ ਲੁੱਟ ਨਹੀਂ ਸਕਦਾ, ਤੁਸੀਂ ਲੁਟਾ ਦਿੰਦੇ ਹੋ।
ਹੂੰ ਹੂੰ
ਹੁਣ ਮੈਂ ਇੱਥੇ ਦੇਖਿਆ ਵੀ ਕਈ ਜਿਹੜੇ ਪ੍ਰੋਡਿਊਸਰਸ ਆਉਂਦੇ ਨੇ, ਜਿਵੇਂ ਆਪਾਂ ਪ੍ਰੋਫੈਸ਼ਨਲਿਜ਼ਮ ਦੀ ਗੱਲ ਕੀਤੀ ਸੀਗੀ, ਅੱਜ ਮੈਂ ਇੱਕ ਕਲਾਕਾਰ ਹਾਂ ਜੀ, ਮੰਨ ਲਓ ਮੈਂ ਪ੍ਰਾਪਰਟੀ ਦੇ ਬਿਜ਼ਨਸ ਦੇ ਵਿੱਚ ਜਾਣਾ, ਮੈਨੂੰ ਉਹਦੀ ਜਾਣਕਾਰੀ ਹੋਣੀ ਚਾਹੀਦੀ ਹੈ ਨਾ।
ਜੀ ਜੀ ਜੀ। ਹੂੰ। ਹਾਂ, ਹੋਣੀ ਚਾਹੀਦੀ ਆ।
ਜੇ ਮੈਂ ਆਪਣੇ ਆਪ ਨੂੰ ਸਿੱਧਾ ਹੀ ਦੂਜੇ ਬੰਦੇ ਤੇ ਸਿੱਟਤਾ, ਉੱਥੇ ਮੰਨ ਲਓ ਪੰਜ ਸੌ ਰੁਪਏ ਗਜ ਜਗ੍ਹਾ ਹੈ, ਉਹਨੇ ਮੈਨੂੰ ਕਹਿੰਦਾ ਜੀ ਹਜ਼ਾਰ ਰੁਪਏ ਗਜ ਜਗ੍ਹਾ ਹੈ, ਮੈਂ ਉਹਨੂੰ ਹਜ਼ਾਰ ਦੇਤਾ, ਪਤਾ ਹੈ ਨਹੀਂ, ਤਾਂ ਉਹ ਮੈਂ ਲੁਟਾਇਆ, ਉਹਨੇ ਨਹੀਂ ਮੈਨੂੰ ਲੁੱਟਿਆ, ਹੈ ਨਾ।
ਹੂੰ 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 ਪਤਾ ਹੈ ਨਹੀਂ। ਹਾਂ ਹਾਂ। ਹੂੰ
ਜੇ ਮੈਂ ਓਨਾ ਹੁਸ਼ਿਆਰ ਹੁੰਦਾ, ਪਹਿਲਾਂ ਮੈਂ ਉਹ ਹੋਮਵਰਕ ਕਰਦਾ, ਹੈ ਨਾ।
ਹੂੰ
ਸੋ ਕਿਉਂਕਿ ਗਲੈਮਰ ਵਰਲਡ ਹੈ, ਇਹਦੇ 'ਚ ਲੋਕ ਪਤਾ ਨਹੀਂ ਕੀ ਕੀ ਸੋਚ ਕੇ ਕਈ ਆ ਜਾਂਦੇ ਨੇ।
ਹਾਂ,
ਸੋ ਸੀਰੀਅਸ ਪ੍ਰੋਫੈਸ਼ਨਲਿਜ਼ਮ ਫਿਰ ਉੱਥੇ ਆ ਜਾਂਦੀ ਹੈ ਜੀ।
ਬਿਲਕੁਲ ਬਿਲਕੁਲ
ਸੋ ਇਹ ਜਿਹੜਾ ਸ਼ਬਦ ਪ੍ਰੋਫੈਸ਼ਨਲਿਜ਼ਮ ਹੈ ਨਾ ਜੀ, ਉਹ ਉਹਦੀ ਡੈਫੀਨੇਸ਼ਨ ਅਲੱਗ-ਅਲੱਗ ਥਾਂ ਤੇ ਬਦਲਦੀ ਜਾਂਦੀ ਹੈ।
ਬਿਲਕੁਲ ਬਿਲਕੁਲ ਬਿਲਕੁਲ।
ਸੋ ਜੇ ਉਹ ਪ੍ਰੋਡਿਊਸਰਸ ਇੰਨਾ ਪੈਸਾ ਲਾ ਰਹੇ ਨੇ, ਇਸ ਇੰਡਸਟਰੀ ਨੂੰ ਇੱਕ ਬਿਜ਼ਨਸ ਦੇ ਤਰੀਕੇ ਲੈ ਰਹੇ ਨੇ, ਤਾਂ ਤੁਸੀਂ ਬਿਨਾਂ ਸਿੱਖੇ ਕਿਵੇਂ ਆ ਸਕਦੇ ਹੋ?
ਹੂੰ ਹੂੰ
ਚਲੋ ਆ ਗਏ, ਫਿਰ ਆ ਕੇ ਫਿਰ ਤਾਂ ਇਹੀ ਹੈ ਵੀ ਜਾਂ ਤਾਂ ਭਾਈ ਰੱਬ ਸਹਾਰੇ ਹੈ ਜੀ, ਜਾਂ ਫਿਰ ਜਿਹੜੇ ਬੰਦੇ ਅੱਗੇ ਤੁਸੀਂ ਆਪਾਂ ਡਾਇਰੈਕਟਰ ਜਾਂ ਜੋ ਵੀ ਆਪਾਂ ਬਾਕੀ ਬੰਦੇ ਦੀ ਗੱਲ ਕਰਦੇ, ਜਦੋਂ ਗੱਲ ਹੀ ਉਹਨਾਂ ਤੇ ਸਿੱਟਤੀ, ਠੀਕ ਹੈ ਜੀ, ਜੇ ਉਹਨੇ ਲੁੱਟ ਲਿਆ ਤਾਂ ਲੁਟਾ ਲਓ, ਜੇ ਨਹੀਂ ਲੁੱਟ ਲਿਆ ਤਾਂ ਭਾਈ ਤੇਰੇ ਭਾਗ ਲੱਛੀਏ।
ਹੂੰ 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 ਹਾਂ। ਅੱਛਾ ਬਾਈ, ਗੱਲ ਮੈਂ ਹੋਰ ਪੁੱਛਣੀ ਚਾਹੂੰਗਾ, ਕਿਉਂਕਿ ਪੰਜਾਬ ਦੇ ਲੋਕ ਹੁਣ, ਪਹਿਲਾ ਸਮਾਂ ਸੀ ਕਿ ਲੋਕਾਂ ਨੂੰ ਮੂਰਖ ਬਣਾ ਲਿਆ ਜਾਂਦਾ ਸੀ, ਹੁਣ ਤਕਰੀਬਨ ਲੋਕਾਂ ਨੂੰ ਪਤਾ ਕੌਣ ਐਕਟਰ ਹੈ, ਕੌਣ ਵਧੀਆ ਸਿੰਗਰ ਹੈ, ਕੌਣ ਬੇਸੁਰਾ ਗਾ ਰਿਹਾ, ਕੌਣ ਤੀਰ ਤੁੱਕੇ ਨਾਲ ਆਇਆ।
ਜੀ ਜੀ ਜੀ
ਤੁਸੀਂ ਹੋ ਜਿਹੜੇ ਕਾਫੀ ਤੁਹਾਡੇ ਗਰੁੱਪ ਦੇ ਵਿੱਚ ਜਦੋਂ ਇੱਕ ਤੁਹਾਡਾ ਦੌਰ ਸੀ ਗਾਣਿਆਂ ਦਾ, ਕਈ ਮੁੰਡੇ ਵਧੀਆ ਅੱਛੇ ਮਾਡਲ ਸੀ, ਤੁਹਾਡੇ ਦੂਜੇ ਤੀਜੇ ਗਾਣੇ ਵੱਜਦਾ ਹੁੰਦਾ ਸੀ, ਜੇ ਦਿਨ 'ਚ ਦਸ ਗਾਣੇ ਰਿਲੀਜ਼ ਹੁੰਦੇ ਤਾਂ ਸੱਤ ਗਾਣੇ 'ਚ ਗੈਵੀ ਚਾਹਲ ਦਿਖਦਾ ਹੁੰਦਾ ਸੀ।
ਹਾਂਜੀ ਜੀ ਜੀ।
ਤੇ ਫਿਲਮਾਂ ਦੇ ਵਿੱਚ ਫਿਲਮਾਂ ਦੇ ਵਿੱਚ ਉਹ ਲੋਕ ਵੀ ਆ ਗਏ ਜਿਹੜੇ ਉਹਨਾਂ ਨੂੰ ਉਦੋਂ ਏ ਬੀ ਸੀ ਵੀ ਨਹੀਂ ਸੀ ਪਤਾ ਹੁੰਦੀ ਫਿਲਮ ਲਾਈਨ ਦੀ, ਐਕਟਿੰਗ ਕੀ ਹੁੰਦੀ ਆ। ਅੱਜ ਉਹ ਟੌਪ ਦੇ ਸਟਾਰ ਵੀ ਬਣੇ ਬੈਠੇ ਨੇ, ਟੌਪ ਦੇ ਡਾਇਰੈਕਟਰ ਵੀ ਨੇ।
ਜੀ ਜੀ ਜੀ
ਆਪਾਂ ਨਾ ਜ਼ਿਕਰ ਨਾ ਕਰੀਏ ਤਾਂ ਵਧੀਆ, ਕਿਉਂਕਿ ਬਹੁਤ ਕੁਝ ਇੱਥੇ ਚੱਲ ਰਿਹਾ।
ਜੀ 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 ਜੀ
ਤੇ ਗੈਵੀ ਚਾਹਲ ਨੂੰ ਜਿਹੜੀ ਪੰਜਾਬੀ ਫਿਲਮ ਇੰਡਸਟਰੀ ਦੇ ਉਹ ਪ੍ਰੋਡਿਊਸਰ ਨੇ ਜਾਂ ਉਹ ਡਾਇਰੈਕਟਰ ਨੇ, ਇੰਨਾ ਅਪਣਾ ਕਿਉਂ ਨਹੀਂ ਰਹੇ?
ਜੀ
ਕੀ ਲੱਗਦਾ ਵੀ ਉਹਨਾਂ ਨੂੰ ਕੋਈ ਖਤਰਾ ਹੈ ਗੈਵੀ ਚਾਹਲ ਤੋਂ?
ਵਾਹਿਗੁਰੂ,
ਫਸਾ ਲਿਆ ਤੁਹਾਨੂੰ ਗੱਲ ਕਰਕੇ।
ਇਹ ਨਹੀਂ ਨਹੀਂ ਫਸਾ ਨਹੀਂ ਲਿਆ ਜੀ, ਮੈਂ ਤਾਂ ਦੇਖੋ ਸਿੱਧੀਆਂ ਸੱਚੀਆਂ ਗੱਲਾਂ ਕਰਦਾ। ਬਾਕੀ ਦੇਖੋ ਦਰਸ਼ਕਾਂ ਨੂੰ ਵੀ ਪਤਾ ਹੈਗਾ ਸਾਰੀਆਂ ਚੀਜ਼ਾਂ।
ਹਾਂ।
ਆ ਮੈਂ ਜੀ ਜ਼ਿਆਦਾ ਕਿਸਮਤ ਦੇ ਉੱਤੇ ਵਿਸ਼ਵਾਸ ਕਰਦਾ, ਠੀਕ ਹੈ ਜੀ।
ਹੂੰ
ਜੇ ਆਪਾਂ ਚਲੋ ਕਹਿੰਦੇ ਨੇ ਵੀ ਨਿੰਦਿਆ ਕਰਨੀ ਸਭ ਤੋਂ ਸੌਖੀ ਹੁੰਦੀ ਹੈਗੀ ਹੈ, ਜੇ ਆਪਾਂ ਉਸ ਚੀਜ਼ ਨੂੰ ਪੋਜ਼ਿਟਿਵ ਲਈਏ, ਮੈਂ ਤਾਂ ਜੀ ਕਦੇ ਸੋਚਿਆ ਨਹੀਂ ਸੀ ਮਾਨਸਾ ਵਰਗੇ ਜ਼ਿਲ੍ਹੇ ਦੇ ਵਿੱਚ, ਹਨਾ, ਉਹ ਬਹੁਤ ਬੈਕਵਰਡ ਏਰੀਆ ਹੈਗਾ ਨਾ, ਅਲੀ ਸ਼ੇਰ ਖੁਰਦ ਮੇਰਾ ਪਿੰਡ, ਉੱਥੇ ਟਿੱਬੇ, ਮਤਲਬ ਵੀ ਪਤਾ ਹੀ ਨਹੀਂ ਹੈਗਾ ਕੁਝ।
ਹੂੰ ਹਾਂ ਹਾਂ
ਹੁਣ ਵੀ ਅੱਜ ਮੈਂ ਹੁਣ ਆਪਣੇ ਪਿੰਡ ਗੇੜਾ ਮਾਰ ਕੇ ਆਇਆ, ਮੈਂ ਉਹ ਬੇਰੀ ਦੇਖ ਕੇ ਆਇਆ ਜੀ ਜਿਹੜੀ ਉਦੋਂ ਤੀਹ ਸਾਲ ਪਹਿਲਾਂ ਜਿੱਥੋਂ ਅਸੀਂ ਬੇਰ ਤੋੜਦੇ ਹੁੰਦੇ ਸੀਗੇ।
ਜੀ। ਅੱਛਾ। ਹਾਂ
ਜਿਹੜੇ ਲੋਕ ਨੇ ਉਹੀ ਵਾਰਮਥ, ਉਹੀ ਸਿੱਧਾਪਣ ਅਜੇ ਵੀ ਉਹਨਾਂ ਨੂੰ ਉਨੀ ਮਤਲਬ ਸੂਝ ਹੈ ਨਹੀਂ ਹੈਗੀ, ਹਨਾ, ਵੀ ਬਹੁਤ ਸਿੱਧੇ ਜਿਹੇ ਬੰਦੇ ਹੈਗੇ ਆ।
ਹਾਂ। ਹੂੰ ਹੂੰ
ਵੀ ਮੈਂ ਉਸ ਥਾਂ ਤੋਂ ਉੱਠ ਕੇ ਅੱਜ ਮੈਂ ਇੱਥੇ ਤੱਕ ਪਹੁੰਚਿਆ, ਤਾਂ ਇਹ ਵੀ ਕਿਤੇ ਨਾ ਕਿਤੇ ਰੱਬ ਦਾ ਉਹ ਸੀਗਾ ਜੀ, ਸ਼ੁਕਰਾਨਾ ਮੈਂ ਕਰਦਾ ਵੀ ਜੇ ਮੈਂ ਪੋਜ਼ਿਟਿਵ ਦੇਖਾਂ ਤਾਂ ਜੀ ਵੀ ਮੈਂ ਬਹੁਤ ਅਚੀਵ ਕਰ ਲਿਆ, ਹਨਾ।
ਹੂੰ ਹਾਂ। ਜੀ ਜੀ।
ਹੁਣ ਜੇ ਆਪਾਂ ਦੂਜੀ ਗੱਲ ਕਰ ਲਈਏ ਜੀ, ਜਿਵੇਂ ਤੁਸੀਂ ਜ਼ਿਕਰ ਕੀਤਾ ਹੈਗਾ, ਬਿਲਕੁਲ ਜੀ, ਇਹ ਕਿਤੇ ਨਾ ਕਿਤੇ ਮੋਨੋਪੋਲੀ ਇਹ ਹੈਗੀ ਆ, ਕਿਉਂਕਿ ਸਾਡੀ ਜਿਹੜੀ ਪੰਜਾਬੀ ਇੰਡਸਟਰੀ ਹੈ, ਇੱਕ ਜਿਹੜਾ ਸਾਡਾ ਮਿਊਜ਼ਿਕ ਹੈ, ਸਭ ਤੋਂ ਪਹਿਲਾਂ ਤਾਂ ਮਿਊਜ਼ਿਕ ਸਾਰਿਆਂ ਨੂੰ ਖੈਰ ਪਤਾ ਵੀ ਮੈਂ ਸਾਰੇ ਸਿੰਗਰਸ ਨੂੰ, ਜਿੰਨੇ ਵੀ ਮਿਊਜ਼ਿਕ ਵਾਲੇ ਨੇ, ਮੈਂ ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ, ਕਿਉਂਕਿ ਉਹਨਾਂ ਨੇ ਪੂਰੀ ਦੁਨੀਆ ਦੇ ਵਿੱਚ ਸਾਡੇ ਪੰਜਾਬੀ ਨੂੰ ਪਹੁੰਚਾਇਆ ਹੈ ਨਾ।
ਹੂੰ ਜੀ। ਹੂੰ ਜੀ, ਬਿਲਕੁਲ ਬਿਲਕੁਲ ਜੀ।
ਸੋ ਇਹ ਉਹਨਾਂ ਦੀ ਆਪਣੀ ਮਤਲਬ ਵੀ ਖਾਸੀਅਤ ਹੈਗੀ ਹੈ।
ਜੀ।
ਸੋ ਪਰ ਹੁਣ ਜਿਹੜੇ ਮੇਕਰਸ ਨੇ, ਮੈਂ ਉੱਥੇ ਇਹ ਗੱਲ ਕਹੂੰਗਾ ਜੀ, ਜਿਹੜੀ ਮੈਂ ਮੋਨੋਪੋਲੀ ਤੋਂ ਸੌਰੀ ਗੱਲ ਸ਼ੁਰੂ ਕੀਤੀ ਸੀ, ਜਿਵੇਂ ਤੁਸੀਂ ਕਹਿੰਦੇ ਹੋ ਵੀ ਗੈਵੀ ਚਾਹਲ ਤੋਂ ਕਿਸੇ ਨੂੰ ਖਤਰਾ ਹੈ, ਹੈ ਨਾ।
ਹੂੰ ਹਾਂ
ਸੋ ਮੈਨੂੰ ਐ ਲੱਗਦਾ ਹੁੰਦਾ ਜੀ ਵੀ ਅਗਲੇ ਨੂੰ ਕਿਤੇ ਨਾ ਕਿਤੇ ਕਈਆਂ ਨੂੰ ਖਤਰਾ ਹੈਗਾ ਜੀ ਵੀ ਜੇ ਆ ਗਿਆ ਤਾਂ ਸ਼ਾਇਦ, ਪਰ ਠੀਕ ਹੈ ਜੀ ਆਪਾਂ ਲੱਗੇ ਹੋਏ, ਜੇ ਇੱਥੇ ਤੱਕ ਪਹੁੰਚ ਗਏ ਤਾਂ ਜੱਟ ਅੱਗੇ ਵੀ ਜਾਊਗਾ ਜੀ।
ਹਾਂ ਹਾਂ। ਕਿਆ ਬਾਤ ਹੈ, ਕਿਆ ਬਾਤ।
ਮੈਂ ਉਹੀ ਜਿਵੇਂ ਤੁਹਾਨੂੰ ਗੱਲ ਕੀਤੀ ਨਾ, ਹੁਣ ਇਹ ਮੈਂ ਦਰਸ਼ਕਾਂ ਨੂੰ ਵੀ ਜਾਂ ਮੈਂ ਬਾਕੀ ਆਪਣੇ ਇੰਡਸਟਰੀ ਦੇ ਹੋਰ ਜਿਹੜੇ ਮੈਂ ਮੇਰੇ ਕੋ ਐਕਟਰਸ ਵਗੈਰਾ ਨਾਲ ਗੱਲ ਕਰਦਾ ਨਾ, ਉਹ ਇੱਕ ਉਹੀ ਪਤਾ ਨਹੀਂ ਇੱਕ ਬਾਇਸ ਬਣਾ ਰੱਖਿਆ ਹੈਗਾ ਜੀ ਵੀ ਉਹ ਆਏ ਆ ਸਟਾਰ ਐ ਇੱਦਾਂ। ਮੈਂ ਵੱਡੇ ਵੱਡੇ ਜਿਹੜੇ ਸਾਡੇ ਸਟਾਰਸ ਵੀ ਹੈਗੇ ਨੇ ਇੱਥੇ, ਜਦੋਂ ਹਿੰਦੀ ਇੰਡਸਟਰੀ ਦੇ ਲਈ ਸੋਚਦੇ ਆ, ਉਹ ਕਈਆਂ ਦਾ ਇੱਕ ਐ ਸੁਪਨੇ ਹੁੰਦੇ ਜੀ ਵੀ ਸਾਨੂੰ ਸਲਮਾਨ ਖਾਨ ਦਿਖ ਹੀ ਜਾਵੇ।
ਹਾਂ।
ਅੱਜ ਜੱਟ ਨੇ ਜੀ ਤਿੰਨ ਫਿਲਮਾਂ ਕੀਤੀਆਂ ਹੋਈਆਂ ਨੇ, ਹੈ ਨਾ।
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਸੋ ਪਰ ਇਹ ਗੱਲ ਹੈ ਜੀ ਵੀ ਜਿੱਥੇ ਮੈਂ ਮੋਨੋਪੋਲੀ ਦੀ ਗੱਲ ਕਰਦਾ, ਉਹ ਚੀਜ਼ ਨੂੰ ਅੱਗੇ ਨਹੀਂ ਆਉਣ ਦਿੰਦੇ ਹੈਗੇ, ਉਹਨੂੰ ਵੀ ਬਸ ਠੀਕ ਹੈ, ਓਕੇ ਹੈ, ਹਨਾ।
ਹੂੰ ਹੂੰ।
ਸੋ ਇੱਥੇ ਬਸ ਠੀਕ ਹੈ ਜੀ, ਚੱਲੀ ਜਾਂਦਾ ਜਿੰਨਾ। ਮੈਂ ਤਾਂ ਸ਼ੁਕਰਾਨਾ ਅ, ਅਦਾ ਕਰਦਾ ਜੀ ਵੀ ਮੈਂ ਉਹ ਕੋਈ ਢੋਲ ਵਜਾ ਕੇ ਨਹੀਂ ਕਹਿਣਾ ਚਾਹੁੰਦਾ ਮੈਂ ਇੰਨਾ ਕੁਝ ਅਚੀਵ ਕਰ ਲਿਆ। ਸੋ ਲੱਗੇ ਹੋਏ ਆ ਜੀ, ਫਿਲਮਸ ਪੰਜਾਬੀ ਆ ਰਹੀਆਂ, ਦਰਸ਼ਕ ਪਿਆਰ ਦੇ ਰਹੇ ਨੇ। ਮੈਂ ਤੁਹਾਨੂੰ ਕਿਹਾ ਨਾ ਵੀ ਜੇ ਇੰਨੀ ਦੇਰ ਮੇਰਾ ਕਈ ਵਾਰੀ ਛੇ ਸਾਲ ਦਾ ਗੈਪ ਵੀ ਪੈ ਗਿਆ, ਪਰ ਦਰਸ਼ਕਾਂ ਨੇ ਮੈਨੂੰ ਉਨਾ ਹੀ ਪਿਆਰ ਦਿੱਤਾ ਜੀ।
ਹਾਂ, ਇੱਕ ਗੱਲ ਮੈਂ ਹੋਰ ਕਰਨੀ ਚਾਹੂੰਗਾ। ਅ ਅਲੀ ਸ਼ੇਰ ਤੋਂ ਚੰਡੀਗੜ੍ਹ ਦੇ ਸਫ਼ਰ, ਚੰਡੀਗੜ੍ਹ ਤੋਂ ਬੰਬੇ, ਬੰਬੇ ਤੋਂ ਹੋਰ ਦੁਨੀਆ ਬਹੁਤ ਘੁੰਮ ਲਈ ਤੁਸੀਂ।
ਜੀ ਜੀ ਜੀ।
ਜਦੋਂ ਹੁਣ ਗੈਵੀ ਚਾਹਲ ਜੀ ਕਦੇ ਕਦੇ ਪਿੰਡ ਜਾਂਦੇ ਨੇ, ਚੋਰੀ ਚੋਰੀ ਪਿੰਡ ਜਾਂਦੇ ਨੇ ਜਾਂ ਫਿਰ ਉਹਨਾਂ ਮਿੱਤਰਾਂ ਨੂੰ ਵੀ ਪੂਰਾ ਖੁੱਲ੍ਹ ਦਿਲ ਨਾਲ ਮਿਲ ਕੇ ਆਉਂਦੇ ਨੇ?
ਅ, ਮੈਂ ਐਕਚੁਅਲੀ ਜਦੋਂ ਆਪਣੇ ਪਿੰਡ ਸੀਗਾ ਜੀ, ਮੈਂ ਉਦੋਂ ਬਹੁਤ ਛੋਟਾ ਸੀ, ਉਦੋਂ ਮਾਨਸਾ ਚਲੇ ਗਏ ਸੀਗੇ।
ਹਾਂ, ਮਾਨਸਾ ਚਲੇ ਗਏ।
ਹਾਂਜੀ, ਮੈਨੂੰ ਮਤਲਬ ਵੀ ਪਿੰਡ ਵਾਲੇ, ਹੁਣ ਮੈਂ ਆ ਪਿੱਛੇ ਜਿਹੇ ਜਾ ਕੇ ਆਇਆ, ਬਹੁਤ ਜਾਣੇ ਮਿਲੇ, ਬਹੁਤ ਮਤਲਬ ਵੀ ਅ, ਭੈਣ ਹੋਰੇ ਮੇਰੇ ਸਾਰੇ ਅਸੀਂ ਨਾਲ ਗਏ ਸੀ, ਉਹ ਮੈਥੋਂ ਵੱਡੇ ਸੀ, ਮੈਂ ਘਰ 'ਚ ਸਭ ਤੋਂ ਛੋਟਾ।
ਜੀ। ਹੂੰ
ਉਹਨਾਂ ਨੂੰ ਤਾਂ ਪਤਾ ਸੀ ਸਾਰਿਆਂ ਦੇ ਨਾਮ, ਮੈਨੂੰ ਅ, ਥੋੜੇ ਘੱਟ ਪਤਾ ਸੀਗੇ।
ਹੂੰ
ਪਰ ਇਹ ਹੈ ਵੀ ਜੀ ਜਿਹੜਾ ਉਹ ਪਿਆਰ ਮਿਲਿਆ ਉੱਥੋਂ, ਹਨੇ, ਕਿਉਂਕਿ ਜਦੋਂ ਮੈਂ ਅ, ਉਦੋਂ ਮੈਨੂੰ ਲੱਗਦਾ ਮੈਂ ਅ, ਦੂਜੀ ਤੀਜੀ ਤਾਂ ਮੈਂ ਜੀ ਉੱਥੋਂ ਅ, ਧਰਮਕੋਟ ਤੋਂ ਕੀਤੀ ਹੈ।
ਹੂੰ। ਅੱਛਾ।
ਹਾਂਜੀ ਹਾਂ, ਡੈਡੀ ਮੇਰੇ ਉਦੋਂ ਉਹਨਾਂ ਨੇ ਮੂਸੇ ਵੀ ਪੜ੍ਹਾਇਆ ਹੈ, ਰੱਲੇ ਜਿਹੜੇ ਵੀ ਚਲੋ ਸਾਰੇ ਉਹ ਜਿੰਨੇ ਲੋਕਾਂ ਨਾਲ ਮਿਲੇ ਜੀ, ਉਹ ਚੀਜ਼ਾਂ ਜ਼ਿਆਦਾ ਪਤਾ ਨਹੀਂ ਕਿਤੇ ਬੈਕ ਆਫ the mind ਸੀਗੀਆਂ, ਐਂ ਲੱਗਿਆ ਵੀ ਆਪਣੇ ਲੋਕ ਹੈਗੇ ਨੇ, ਹਨਾ ਸਾਰੇ।
ਅੱਛਾ। ਹੂੰ। ਜੀ ਜੀ ਜੀ, ਬਿਲਕੁਲ।
ਸੋ ਖੁਸ਼ੀ ਮਹਿਸੂਸ ਹੁੰਦੀ ਹੈ ਜੀ ਉਹਨੂੰ ਸਾਰਿਆਂ ਨੂੰ ਮਿਲ ਕੇ ਉੱਥੇ ਤੇ ਪਰ ਉਹੀ ਗੱਲ ਹੈ ਜੀ, ਅਹ, ਮੇਰਾ ਹੁਣ ਬਾਰ-ਬਾਰ ਜੀ ਕਰਦਾ ਮੈਂ ਆਪਣੇ ਪਿੰਡ ਜਾਵਾਂ, ਪਰ ਹੁਣ ਇਹ ਹੁੰਦਾ ਵੀ ਚਲੋ ਬੰਬੇ ਤੋਂ ਥੋੜਾ ਜਿਹਾ ਔਖਾ ਹੋ ਜਾਂਦਾ, ਔਖਾ ਹੋ ਜਾਂਦਾ।
ਹੂੰ ਹੂੰ। ਸਮਾਂ ਸਮਾਂ ਘੱਟ ਮਿਲਦਾ।
ਹਾਂਜੀ ਹਾਂਜੀ
ਆਪਾਂ ਕਾਫੀ ਗੱਲਾਂ ਕਰੀ ਜਾ ਰਹੇ ਹਾਂ ਤੇ ਨਾਲ ਨਾਲ ਜੇ ਆਪਾਂ ਤੁਹਾਡੇ ਹੁਣ ਆਉਣ ਵਾਲੇ ਕਿਸੇ ਫਿਲਮ ਦੀ ਗੱਲ ਕਰ ਲਈਏ, ਕਿਸੇ ਵਧੀਆ ਪ੍ਰੋਜੈਕਟ, ਕਿਉਂਕਿ ਤੁਹਾਡੇ ਵਾਸਤੇ ਸਾਰੇ ਵਧੀਆ ਪ੍ਰੋਜੈਕਟ ਨੇ, ਪਰ ਉਹਨਾਂ ਦੇ ਵਿੱਚੋਂ ਕੋਈ ਦਿਲ ਨਾਲ ਜੁੜਿਆ ਪ੍ਰੋਜੈਕਟ ਜਿਹੜਾ ਜਲਦੀ ਸਾਡੇ ਪੰਜਾਬੀ ਸਿਨੇਮੇ ਦੇ ਦਰਸ਼ਕ ਦੇਖਣਾ ਚਾਹੁੰਦੇ ਹੋਣਗੇ ਗੈਵੀ ਚਾਹਲ ਨੂੰ ਕਿਸੇ ਫਿਲਮ ਦੇ ਵਿੱਚ।
ਹਾਂਜੀ। ਜੀ ਜੀ। ਅਹ ਮੈਂ ਦੇਖੋ ਚਲੋ ਵਾਹਿਗੁਰੂ ਜੀ ਦੀ ਕਿਰਪਾ ਨਾਲ ਹਿੰਦੀ ਕਾਫੀ ਵੱਡੇ ਵੱਡੇ ਪ੍ਰੋਜੈਕਟਸ ਆਉਣ ਲੱਗੇ ਨੇ ਜੀ, ਪਰ ਅਹ ਮੈਂ ਪੰਜਾਬੀ ਫਿਲਮਸ ਕਿਉਂ ਕਰਦਾ ਹੁੰਦਾ ਜੀ, ਇੱਕ ਰੂਹ ਥੋੜੀ ਜੁੜੀ ਹੁੰਦੀ।
ਹਾਂਜੀ। ਜੁੜੀ ਹੁੰਦੀ ਹੈ।
ਸੋ ਹੁਣ ਮੈਂ ਇਸ ਗੱਲ ਕਰਕੇ ਮੈਂ ਅਹ, ਜ਼ਿਕਰ ਕਰਨਾ ਚਾਹੂੰਗਾ ਮੇਰੀ ਆਉਣ ਵਾਲੀ ਪੰਜਾਬੀ ਫਿਲਮ ਸੰਗਰਾਂਦ।
ਕਿਆ ਬਾਤ ਹੈ, ਕਿੰਨਾ ਪਿਆਰਾ ਨਾਮ ਆ ਹਨਾ।
ਹਾਂਜੀ, ਸੰਗਰਾਂਦ, ਸੰਗਰਾਂਦ ਮਹੀਨੇ ਦਾ ਪਹਿਲਾ ਦਿਨ ਹੁੰਦਾ ਜੀ, ਵੀ ਸਾਰਾ ਵਧੀਆ ਅੱਗੇ ਮਹੀਨਾ ਨਿਕਲੇ।
ਵਾਹ। ਹਾਂ, ਸਾਡੇ ਸਿੱਖ ਧਰਮ ਦੇ ਵਿੱਚ ਵੀ ਪੂਰੀ ਮਾਨਤਾ ਰੱਖਦਾ ਸੰਗਰਾਂਦ।
ਜੀ ਜੀ ਜੀ।
ਹੂੰ
ਸੋ ਅਹ, ਸੰਗਰਾਂਦ ਨਵੀਂ ਰੁੱਤ ਨਵੀਆਂ ਪੈੜਾਂ, ਇੱਕ ਨਵੀਂ ਜ਼ਿੰਦਗੀ ਦੀ ਸ਼ੁਰੂਆਤ।
ਹੂੰ।
ਸੋ ਇਹ ਫਿਲਮ ਉੱਦਾਂ ਜੀ ਮੈਂ ਕਾਫੀ ਉਹਦੇ ਅਹ, ਕੀ ਕਹਿੰਦੇ ਨੇ ਕਲੋਜ਼ ਹੈਗਾ, ਮੈਨੂੰ ਲੱਗਦਾ ਕਾਫੀ ਆਉਣ ਵਾਲੇ ਦੋ ਕੁ ਮਹੀਨਿਆਂ ਦੇ ਵਿੱਚ ਰਿਲੀਜ਼ ਹੋ ਜੂਗੀ ਜੀ। ਸੋ ਤੋਂ ਅਹ, ਪੰਜਾਬੀ ਫਿਲਮ ਹੋਣ ਕਰਕੇ ਮੈਨੂੰ ਕਾਫੀ ਉਹ ਤੋਂ ਉਮੀਦਾਂ ਨੇ ਵੀ ਚਲੋ ਚੰਗਾ ਕੰਮ ਕਰੇ ਜੀ, ਅਸੀਂ ਤਾਂ ਆਪਣੀ ਮਿਹਨਤ ਕਰ ਲਈ, ਬਾਕੀ ਦਰਸ਼ਕਾਂ ਨੇ ਅਹ, ਦੇਖਣਾ ਹੈਗਾ ਵੀ ਅਹ, ਖਰੀ ਉਤਰਦੀ ਹੈ ਕਿ ਨਹੀਂ।
ਕਿਆ ਜੀ। ਹੂੰ। ਹਾਂ।
ਪਰ ਜੇ ਵਧੀਆ ਹੁੰਗਾਰਾ ਮਿਲ ਜੂਗਾ ਜੀ ਤਾਂ ਹੋਰ ਫਿਲਮਾਂ ਕਰਦੇ ਰਹਾਂਗੇ।
ਨਹੀਂ, ਪਰ ਇਹ ਕਿਤੇ ਨਾ ਕਿਤੇ ਜਿਹੜੇ ਸਾਡੇ ਦਰਸ਼ਕ ਨੇ ਪੰਜਾਬੀ ਸਿਨੇਮੇ ਨੂੰ ਪਿਆਰ ਕਰਨ ਵਾਲੇ, ਉਹਨਾਂ ਨੇ ਤੁਹਾਡੀਆਂ ਫਿਲਮਾਂ ਨੂੰ ਪਿਆਰ ਤਾਂ ਦਿੱਤਾ ਹੈ, ਇਹਦੇ 'ਚ ਕੋਈ ਸ਼ੱਕ ਨਹੀਂ, ਹਨਾ।
ਬਿਲਕੁਲ ਜੀ, ਬਿਲਕੁਲ ਜੀ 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 ਜੀ।
ਜੇ ਕਿ ਉਹ ਪੰਜਾਬੀ ਫਿਲਮ, ਹਾਂ, ਅੱਛਾ ਗੈਵੀ ਬਾਈ ਜੀ, ਗੱਲ ਹੋਰ ਪੁੱਛਣੀ ਚਾਹੂੰਗਾ।
ਤਾਂ ਹੀ ਬੈਠੇ ਆ ਜੀ ਇੱਥੇ। ਜੀ
ਅੱਜ ਜਿਹੜਾ ਸਿਨੇਮਾ ਹੈ, ਸਿਨੇਮਾ ਥੀਏਟਰ ਤੋਂ ਨਿਕਲ ਕੇ O T T ਤੇ ਆ ਗਿਆ, ਕਿ ਆਉਣ ਵਾਲੇ ਸਮੇਂ ਦੇ ਵਿੱਚ ਲੱਗਦਾ ਨਹੀਂ ਕਿਤੇ ਪ੍ਰੋਡਿਊਸਰ ਦਾ ਪੈਸਾ ਕਿਵੇਂ ਪੂਰਾ ਕਰਦਾ O T T?
ਜੀ।
ਲੱਗਦਾ ਵੀ ਜਿੰਨਾ ਸਿਨੇਮੇ ਤੋਂ ਰਿਕਵਰੀ ਹੋ ਜਾਂਦੀ ਸੀ, O T T ਤੋਂ ਹੋ ਜਾਂਦੀ ਆ, ਪ੍ਰੋਡਿਊਸਰ ਨੂੰ ਕੋਈ ਬੈਨੀਫਿਟ ਹੁੰਦੇ ਨੇ?
ਆ ਇਹ ਨਾ ਹੁਣ ਮੈਂ ਦੇਖਿਆ ਜੀ ਪਿੱਛੇ ਜਿਹੜੇ ਹੁਣ ਐਸਟੈਬਲਿਸ਼ ਪ੍ਰੋਡਕਸ਼ਨ ਹਾਊਸਸ ਹੋ ਗਏ ਨਾ, ਜਿਵੇਂ ਤੁਸੀਂ ਕਿਹਾ ਸੀ ਗਰੁੱਪਿਜ਼ਮ, ਉਹ ਥੋੜੇ ਜਿਹੇ ਜਿਹੜੇ ਬੰਦੇ ਹੈਗੇ ਨੇ ਉਹਨਾਂ ਲਈ ਤਾਂ ਦੇਖੋ ਹੈਗਾ ਫਾਇਦਾ, ਨਵੇਂ ਬੰਦੇ ਦਾ ਫਾਇਦਾ ਚੱਕਿਆ ਜਾਂਦਾ ਹੈ।
ਜੀ ਜੀ। ਹੂੰ ਹੂੰ
ਸੋ O T T ਦੇ ਉੱਤੇ ਵੀ ਅੱਜ ਕੱਲ ਮੈਂ ਦੇਖਿਆ ਕਈ ਈਵਨ ਵੱਡੇ ਸਟਾਰਸ ਵੀ ਨੇ, ਤਾਂ ਤਾਂ ਵੀ ਉਹ ਨਾ ਥੀਏਟਰ ਦੇ ਵਾਂਗੂ ਕਹਿਣ ਲੱਗੇ ਜੀ ਵੀ ਤੁਸੀਂ ਫਿਲਮ ਸਾਡੇ ਤੇ ਰਿਲੀਜ਼ ਕਰ ਦਿਓ, ਜਿਵੇਂ ਤੁਸੀਂ ਥੀਏਟਰ ਤੇ ਇੰਨਾ ਪੈਸਾ ਲਾਉਂਦੇ ਹੋ, ਸਾਡੇ ਵੱਲੋਂ ਜਿੰਨੇ ਲੋਕ ਇਹਨੂੰ ਦੇਖ ਲੈਣਗੇ ਅਸੀਂ ਤੁਹਾਨੂੰ ਰੈਵਨਿਊ ਦੇ ਦਾਂਗੇ ਉਹਦਾ।
ਹੂੰ ਹੂੰ
ਪਹਿਲਾਂ ਉਹ ਚੀਜ਼ਾਂ ਖਰੀਦ ਲੈਂਦੇ ਸੀਗੇ, ਕੰਟੈਂਟ ਇੰਨਾ ਜ਼ਿਆਦਾ ਹੋ ਗਿਆ ਉਹਨਾਂ ਨੂੰ ਹੁਣ ਇਹ ਨਹੀਂ ਵੀ ਇੱਕ ਫਿਲਮ ਦੀ ਉਹ ਹੈਗੀ ਆ।
ਹੂੰ
ਪਰ ਜੇ ਬੰਦੇ ਮੇਕਰ ਸਮਝਦਾਰ ਨੇ, it's a business ਹੈ ਨਾ ਜੀ, ਵਪਾਰ ਹੈ।
ਹੂੰ ਜੀ
ਅੱਜ ਮੈਂ ਇੱਕ O T T ਦਾ ਮਾਲਕ ਹਾਂ, ਤੁਸੀਂ ਹੋ, ਸਿਨੇਮੇ ਦੇ ਮਾਲਕ ਹਾਂ, ਸਾਡੇ ਕੋਲ ਚਾਰ ਫਿਲਮਾਂ ਪਈਆਂ ਜੋ ਸਾਨੂੰ ਪਤਾ ਵੀ ਯਾਰ ਆਹ ਫਿਲਮ ਪੈਸਾ ਕਮਾ ਕੇ ਦੇ ਸਕਦੀ ਹੈ, ਠੀਕ ਹੈ ਜੀ, ਤਾਂ ਅਸੀਂ ਉਹਦਾ ਮੁੱਲ ਕਿਉਂ ਨਹੀਂ ਦੇਵਾਂਗੇ?
ਜੀ ਜੀ ਜੀ। ਹੂੰ ਹੂੰ
ਬੇਸ਼ੱਕ ਆਪਾਂ ਉਹਨੂੰ ਬੰਦੇ ਨੂੰ ਤੋੜਨ ਦੇ ਲਈ ਕਹਿ ਦਈਏ ਯਾਰ ਵੀ ਕੀ ਚੀਜ਼ ਬਣਾਈ ਹੈ ਤੁਸੀਂ, ਜਿਹੜੀ ਚੀਜ਼ ਹੁੰਦੀ ਹੈ ਇੱਥੇ ਹਨਾ ਵੀ ਹਾਂ ਸ਼ਾਇਦ ਉਹ ਰੇਟ ਜਿਹੜਾ ਆਪਾਂ ਕਹਿੰਦੇ ਨਾ ਵੀ ਆਪਾਂ ਬਾਰਗੇਨਿੰਗ ਕਰਦੇ ਆ ਵੀ ਭਾਈ ਉੱਥੇ ਜਾ ਕੇ ਥੋੜਾ ਜਿਹਾ ਉਹ ਕਰਿਓ ਵੀ ਭਾਈ ਚੀਜ਼ ਇੰਨੇ ਦੀ ਘੱਟ ਦੇ ਦੇ ਹਨਾ ਦੁਕਾਨ ਤੇ ਜਾ ਕੇ, ਇਹੀ ਚੀਜ਼ਾਂ ਹੁੰਦੀਆਂ ਜੀ।
ਹੂੰ ਹੂੰ ਹਾਂ, ਇੰਨੀ ਘੱਟ, ਹਾਂ ਹਾਂ ਹਾਂ। ਜੀ।
ਹੁਣ ਜਦੋਂ ਨਵਾਂ ਬੰਦਾ ਆਉਂਦਾ ਉਹਨੂੰ ਆਉਂਦਾ ਯਾਰ ਵੀ ਮੈਂ ਚਾਰ ਕਰੋੜ ਲਾ ਤੇ ਯਾਰ ਇਹ ਤਾਂ ਕਹਿੰਦਾ ਵੀ ਮੈਨੂੰ ਵੀਹ ਲੱਖ ਮਿਲੂਗਾ, ਐਂਡ ਆਫ ਦਾ ਡੇ ਫਿਰ ਉਹ ਐ ਹੋ ਜਾਂਦਾ ਚੱਲ ਯਾਰ ਵੀ ਜਿੰਨਾ ਉਹ ਕੀਤਾ।
ਹਾਂ, ਉਹਨਾਂ ਦਾ।
ਪਰ ਮੈਂ ਹਮੇਸ਼ਾ ਇਹ ਕਹਿਣਾ ਜੀ, ਜੇ ਤੁਸੀਂ ਮਿਹਨਤ ਕੀਤੀ ਹੈ, ਤੁਹਾਨੂੰ ਆਪਣੇ ਆਪ ਤੇ ਵਿਸ਼ਵਾਸ ਹੈਗਾ, ਤੁਸੀਂ ਆਪਣੇ ਆਪ ਤੇ ਵਿਸ਼ਵਾਸ ਰੱਖੋ ਜੀ, ਤੁਹਾਨੂੰ ਜੇ ਤੁਸੀਂ ਚਾਰ ਕਰੋੜ ਦੀ ਫਿਲਮ ਲਾਈ ਹੈ ਤੁਹਾਨੂੰ ਪੱਕਾ ਪੰਜ ਕਰੋੜ ਦਾ ਮਿਲੂਗਾ ਹੀ ਮਿਲੂਗਾ, ਕਿਉਂਕਿ ਬਿਜ਼ਨਸ ਹੈ ਜੀ।
ਹੂੰ ਜੀ। ਹੂੰ
ਤੁਹਾਡੇ 'ਚ ਯਕੀਨ ਹੋਣਾ ਚਾਹੀਦਾ। ਬੰਦਾ ਐ ਹੁੰਦਾ ਵੀ ਉਹ ਡੋਲ ਜਾਂਦਾ ਹੈ।
ਹੂੰ
ਇੱਕ ਜਿਹੜੇ ਮੇਕਰਸ ਆਉਂਦੇ ਨੇ ਨਾ, ਫੇਰ ਪ੍ਰੋਫੈਸ਼ਨਲਿਜ਼ਮ ਦੀ ਗੱਲ ਆ ਗਈ ਜੀ, ਕੰਨਾਂ ਦੇ ਕੱਚੇ ਆ, ਉਹਨੇ ਕਹਿਤਾ ਉਹਨੇ ਕਹਿਤਾ, ਰੋਲਿੰਗ ਸਟੋਨ ਵਾਂਗੂ ਉਦਾਂ ਹੁੰਦੇ ਜਾਂਦੇ ਆ।
ਹੂੰ ਹਾਂ, ਬਿਲਕੁਲ। ਹੂੰ ਬਿਲਕੁਲ।
ਭਰੋਸਾ ਰੱਖੋ ਤੁਸੀਂ। ਅੱਜ ਮੈਨੂੰ ਆਪਣੇ ਕੰਮ ਤੇ ਭਰੋਸਾ ਸੀਗਾ ਜੀ, ਮੈਂ ਇੱਥੇ ਤੱਕ ਪਹੁੰਚ ਗਿਆ।
ਕਿਆ ਜੀ
ਗਰੁੱਪਿਜ਼ਮ ਦੀ ਗੱਲ ਕਰਦੇ ਆ, ਸਿੰਗਰਸ ਦੀ ਗੱਲ ਕਰਦੇ ਆ, ਲੱਗੇ ਹੋਏ ਆ ਜੀ, ਚੱਲੇ ਅੱਜ ਆਪਣੇ ਤੱਕ, ਮਤਲਬ ਚੱਲ ਰਹੇ ਜੀ ਵਧੀਆ ਸਾਰਿਆਂ ਦਾ ਪਿਆਰ
ਚਲੀ ਹਾਂ, ਬਿਲਕੁਲ। ਇੱਕ ਗੱਲ ਹੋਰ, ਜਿਵੇਂ ਸਾਡੇ ਦਰਸ਼ਕ ਨੇ, ਜਿਹੜਾ ਸਵਾਦ ਸਿਨੇਮੇ 'ਚ ਬਹਿ ਕੇ, ਥੀਏਟਰ 'ਚ ਬਹਿ ਕੇ ਫਿਲਮ ਦੇਖਣ ਦਾ ਆਉਂਦਾ ਹੈ, O T T ਤੇ ਉਹ ਸਵਾਦ ਮੇਰੇ ਖਿਆਲ 'ਚ ਨਹੀਂ।
ਜੀ। ਨਹੀਂ ਨਹੀਂ ਆਉਂਦਾ ਬਿਲਕੁਲ ਜੀ ਬਿਲਕੁਲ। ਹੁਣ ਦੇਖੋ ਛੋਟਾ ਸਿਨੇਮਾ ਹੁੰਦਾ, O T T ਵੀ ਅੱਜ ਕੱਲ ਲੋਕ ਜ਼ਿਆਦਾ ਬਿਜ਼ੀ ਹੋ ਗਏ ਜਾਂ ਕੁਝ ਵੀ, ਮੋਬਾਈਲ ਦੇ ਉੱਤੇ ਆਪਾਂ ਦੇਖੀ ਜਾਂਦੇ ਹਾਂ ਜੀ।
ਮੋਬਾਈਲ, ਬਿਲਕੁਲ।
ਹੁਣ ਮੋਬਾਈਲ ਦੇ ਉੱਤੇ ਨਾ ਤਾਂ ਸਾਊਂਡ ਕੁਆਲਿਟੀ ਹੈ, ਹਨਾ, ਹੁਣ ਇੰਨਾ ਛੋਟਾ ਫੋਨ ਹੈ, ਕਿੱਥੇ ਪਚੱਤਰ ਐਮ ਐਮ ਹੈ, ਹੈ ਹੁਣ ਆਪਾਂ ਆਹ ਹੀ ਜਿਹੜਾ ਵਿਊ ਹੈ ਸਾਡੀਆਂ ਅੱਖਾਂ ਨਾਲ ਕਿੱਡਾ ਵੱਡਾ ਹੈ, ਸੋਹਣਾ ਲੱਗਦਾ, ਅਸੀਂ ਇਹਨੂੰ ਫੋਟੋ ਖਿੱਚ ਕੇ ਇੰਨਾ ਕੁ ਆ ਜਾਣਾ, ਕੀ ਖੂਬਸੂਰਤੀ ਦੇਖਾਂਗੇ।
ਹਾਂ। ਹੂੰ ਬਿਲਕੁਲ। ਕਿੱਡਾ ਵੱਡਾ ਹੈ। ਹਾਂ, ਉਹ ਕੀ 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 ਉਸਰ ਦਿਖੂਗੀ ਆਪਾਂ ਨੂੰ।
ਸੋ ਇਹ ਤਾਂ ਜੀ ਫਰਕ ਹਮੇਸ਼ਾ ਹੀ ਰਹੂਗਾ ਵੀ ਜੇ ਤੁਸੀਂ ਇੱਕ ਚੰਗੀ ਵੱਡੀ ਵਧੀਆ ਫਿਲਮ ਦਾ ਸਵਾਦ ਲੈਣਾ, ਉਹ ਤਾਂ ਆਊਗਾ ਜੀ ਸਿਨੇਮੇ ਦੇ ਵਿੱਚ।
ਹੂੰ
ਬਾਕੀ ਠੀਕ ਹੈ ਵੀ ਉਹੀ ਹੈ, ਭੇਡ ਚਾਲ ਹੈ ਜੀ, ਵੀ ਲੋਕ ਏਦਾਂ ਸਮਾਂ ਘੱਟ ਹੈ ਸ਼ਾਇਦ, ਪਰ ਜਿਹੜੇ ਸਿਨੇਮੇ ਨੂੰ ਪਿਆਰ ਕਰਦੇ ਨੇ ਉਹ ਤਾਂ ਸਿਨੇਮੇ ਦੇ ਵਿੱਚ ਹੀ ਜਾਂਦੇ ਨੇ।
ਹੂੰ ਹੂੰ। ਅੱਛਾ ਬਾਈ ਜੀ, ਇੱਕ ਗੱਲ ਹੋਰ, ਸਾਡੇ ਪੰਜਾਬ ਨੂੰ ਇੰਨਾ ਬਦਨਾਮ ਕੀਤਾ ਜਾ ਰਿਹਾ ਸੋਸ਼ਲ ਮੀਡੀਆ ਦੇ ਉੱਤੇ, ਕਿਉਂਕਿ ਕੁਝ I T wing ਇਹੋ ਜਿਹੇ ਸਥਾਪਿਤ ਹੋ ਗਏ ਜਿਹੜੇ ਸੱਚੀ ਮੁੱਚੀ ਪੰਜਾਬ ਨੂੰ ਬਦਨਾਮ ਕਰਨਾ ਚਾਹੁੰਦੇ ਨੇ। ਪੰਜਾਬ ਦੇ ਹਾਲਾਤ ਓਨੇ ਬੁਰੇ ਹੈ ਨਹੀਂ ਜਿੰਨੇ ਦਿਖਾਈ ਜਾਂਦੇ ਆ, ਪਰ ਕਿਤੇ ਨਾ ਕਿਤੇ ਜਿਹੜੇ ਸਾਡੇ ਨੌਜਵਾਨ ਨੇ ਚਿੱਟੇ ਦਾ ਸ਼ਿਕਾਰ ਹੋ ਰਹੇ ਨੇ, ਤੇ ਉਹਨਾਂ ਨੌਜਵਾਨਾਂ ਨੂੰ ਜੇ ਤੁਹਾਡੇ ਦੋ ਬੋਲ ਸੁਣ ਕੇ, ਤੁਹਾਡੀ ਗੱਲ ਕੰਨਾਂ ਦੇ ਵਿੱਚ ਪਾ ਕੇ, ਹੋ ਸਕਦਾ ਉਹ ਕਿਸੇ ਚੰਗੇ ਪਾਸੇ ਆ ਜਾਣ, ਕੋਈ ਉਹਨਾਂ ਨੂੰ ਸੁਨੇਹਾ।
ਜੀ ਬਿਲਕੁਲ ਜੀ, ਬਿਲਕੁਲ। ਮੈਂ ਜੀ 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 ਮੈਂ ਦੇਖੋ ਜੀ, ਮੈਂ ਪਹਿ- ਸਭ ਤੋਂ ਪਹਿਲਾਂ ਮੈਂ ਆਪਣੇ ਆਪ ਨੂੰ ਇੰਨਾ ਲਾਇਕ ਸਮਝਦਾ ਨਹੀਂ ਜੀ ਵੀ ਮੈਂ ਕੋਈ ਕਿਸੇ ਨੂੰ ਮੈਸੇਜ ਦੇ ਸਕਾਂ, ਪਰ ਜੇ ਮੇਰੀ ਕਹੀ ਹੋਈ ਗੱਲ ਜੇ ਦੋ ਬੰਦਿਆਂ ਦੇ ਉੱਤੇ ਵੀ ਅਸਰ ਕਰ ਜੇ ਜੀ, ਵੀ ਇਹਨਾਂ ਚੀਜ਼ਾਂ ਦੇ ਵਿੱਚ ਕੁਛ ਨਹੀਂ ਪਿਆ ਹੈਗਾ, ਹਨਾ, ਆਪਣੇ ਮਾਂ ਪਿਓ ਦਾ ਸੋਚੋ, ਕਿਉਂਕਿ ਜਿਹੜਾ ਬੰਦਾ ਇਹਨਾਂ ਚੀਜ਼ਾਂ ਦੇ ਉੱਤੇ ਲੱਗ ਗਿਆ ਉਹ ਆਪਣੀ ਜ਼ਿੰਦਗੀ ਤਾਂ ਖਰਾਬ ਕਰ ਰਿਹਾ, ਪਰ ਉਹ ਤੋਂ ਵੱਧ ਉਹਦੇ ਨਾਲ ਬਹੁਤ ਲੋਕ ਜੁੜੇ ਹੋਏ ਨੇ, ਤੁਹਾਡਾ ਪਰਿਵਾਰ ਜੁੜਿਆ ਹੋਇਆ।
ਹੂੰ। ਹਾਂ। ਹੂੰ। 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 ਬਿਲਕੁਲ ਬਿਲਕੁਲ।
ਸੋ ਆਪਣੀ ਤਾਂ ਤੁਸੀਂ ਜ਼ਿੰਦਗੀ ਖਰਾਬ ਹੀ ਕਰ ਰਹੇ ਹੋ ਯਾਰ, ਤੁਹਾਡੇ ਮਾਂ ਪਿਓ ਨੇ ਤੁਹਾਨੂੰ ਕਿਵੇਂ ਪਾਲਿਆ, ਕਿਹੜੀਆਂ ਰੀਝਾਂ ਦੇ ਨਾਲ ਪਾਲਿਆ।
ਹੂੰ।
ਤੇ ਇੱਕ ਪੰਜਾਬੀ ਬੰਦਾ ਅੱਜ ਮਤਲਬ ਵੀ ਪਹਿਲਾਂ ਆਏ ਹੁੰਦਾ ਸੀ, ਜਦੋਂ ਮੈਂ ਬੰਬੇ ਗਿਆ ਸੀ ਨਾ, ਹੁਣ ਤਾਂ ਮੇਰਾ ਮੂੰਹ ਵੀ ਥੋੜਾ ਜਿਹਾ ਅੰਦਰ ਨੂੰ ਖਿੱਚਿਆ ਗਿਆ, ਜਿਹੜਾ ਇੱਕ ਸਾਨੂੰ ਰੱਬ ਵੱਲੋਂ ਇੱਕ ਕੱਦ ਕਾਠ ਬਖਸ਼ਿਆ ਹੋਇਆ, ਜਦੋਂ ਮੈਂ ਜਾਂਦਾ ਹੁੰਦਾ ਸੀਗਾ ਜੀ, ਸਾਰੇ ਕਹਿੰਦੇ ਸੀ ਵੀ ਉਹ ਪੰਜਾਬੀ ਆ, ਹਨੇ, ਵੀ ਜਿਹੜੀ ਰੱਬ ਨੇ ਤੁਹਾਨੂੰ ਉਹ ਇੱਕ ਵਿਲੱਖਣਤਾ, ਇੱਕ ਅਲੱਗ ਚੀਜ਼ ਬਖਸ਼ੀ ਆ, ਯਾਰ ਤੁਸੀਂ ਉਹ ਤੇ ਮਾਣ ਰੱਖੋ।
ਹਾਂ। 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 ਪੰਜਾਬੀ ਆ। ਹੂੰ। ਬਿਲਕੁਲ।
ਸੌ ਬੰਦਿਆਂ ਦੇ ਵਿੱਚੋਂ ਸੀਨਾ ਚੌੜਾ ਹੋ ਜਾਂਦਾ ਜਦੋਂ ਬੰਦਾ ਕਹਿੰਦਾ ਯਾਰ ਉਹ ਪੰਜਾਬੀ ਆ।
ਹੂੰ।
ਸੋ ਉਸ ਗੱਲ ਦੇ ਉੱਤੇ ਵਾਪਸ ਆਉਂਦੇ ਜੀ ਵੀ ਇਹਨਾਂ ਚੀਜ਼ਾਂ ਦੇ ਵਿੱਚ ਕੁਛ ਨਹੀਂ ਰੱਖਿਆ ਹੈਗਾ। ਆਪਣੇ ਆਪ ਨੂੰ ਕਿਸੇ ਚੀਜ਼ਾਂ ਨਾਲ, ਖੇਡਾਂ ਨਾਲ ਜੋੜ ਲਓ, ਸਭ ਤੋਂ ਵਧੀਆ ਜੀ।
ਹੂੰ।
ਜਦੋਂ ਤੁਸੀਂ ਗੇਮਸ ਦੇ ਵਿੱਚ ਹੁੰਦੇ ਹੋ ਤਾਂ ਤੁਹਾਨੂੰ ਸਭ ਤੋਂ ਵੱਧ ਮੈਨੂੰ ਲੱਗਦਾ ਇੱਕ ਡਿਸਪਲਿਨ ਤੁਹਾਨੂੰ ਖੇਡ ਦਿੰਦੀ ਹੈ।
ਹੂੰ। ਬਿਲਕੁਲ ਬਿਲਕੁਲ।
ਸੋ ਇਹਨਾਂ ਚੀਜ਼ਾਂ 'ਚ ਕੁਛ ਨਹੀਂ ਪਿਆ। ਜਿਹੜੇ ਵੀ ਵੀਰ ਕਿਸੇ ਗੱਲਾਂ ਕਰਕੇ ਭੈਣ ਭਰਾ ਕੋਈ ਗਲਤ ਰਾਸਤੇ ਤੁਰ ਪਿਆ, ਰਿਜ਼ਲਟ ਇਹਦਾ ਕੁਛ ਨਹੀਂ ਜੀ। ਕੁਛ ਕੁ ਸਮੇਂ ਦਾ ਉਹ ਸ਼ਾਇਦ ਤੁਸੀਂ ਇੱਕ ਜ਼ੋਨ ਦੇ ਵਿੱਚ ਚਲੇ ਜਾਂਦੇ ਹੋ, ਉਹ ਕੁਛ ਕੁ ਸਮੇਂ ਦਾ ਮਜ਼ਾ ਹੈ, ਪਰ ਉਹ ਸਾਰੀ ਉਮਰ ਦੀ ਸਜ਼ਾ ਹੈ ਤੁਹਾਡੇ ਨਾਲ ਨਾਲ ਬਾਕੀ ਹੋਰ ਸਾਰਿਆਂ ਨੂੰ ਵੀ ਕੁਛ ਨਹੀਂ ਹੈਗਾ।
ਹੂੰ। ਮਜ਼ਾ। ਬਿਲਕੁਲ ਬਿਲਕੁਲ।
ਭੈਣੋ ਭਰਾਵੋ, ਹੱਥ ਜੋੜ ਕੇ ਬੇਨਤੀ ਹੈ ਵੀ ਜਿਹੜੇ ਵੀ ਬੰਦੇ ਕੋਈ ਗਲਤ ਕਰਾਹੇ ਪੈ ਗਏ, ਮੁੜ ਆਓ ਜੀ, ਵਾਪਸ ਆ ਜਾਓ।
ਵਾਪਸ ਆ ਜਾਓ।
ਸਾਡਾ ਪੰਜਾਬ ਹੈ, ਆਪਾਂ ਦੁਨੀਆ ਨੂੰ ਦਿਖਾਈਏ ਵੀ ਪੰਜਾਬ ਹੈ ਕੀ।
ਬਿਲਕੁਲ ਜੀ।
ਲੈ ਕੇ ਆਵਾਂਗੇ ਜੀ ਆਪਾਂ, ਇੱਥੇ ਬੈਠੇ ਅੱਜ ਇੱਥੇ ਤੁਹਾਡੇ ਚੈਨਲ ਦੇ ਉੱਤੇ ਗੱਲ ਕਰ ਰਹੇ ਹਾਂ, ਦੇਖਿਓ ਇੱਕ ਦਿਨ ਸਾਡਾ ਪੰਜਾਬ ਕਿੱਥੇ ਜਾਊਗਾ, ਫੇਰ ਅਸੀਂ ਫੇਰ ਆਵਾਂਗੇ।
ਦੁਆ ਕਰਦੇ ਹਾਂ ਕਿ ਤੁਹਾਡੇ ਕਹੇ ਹੋਏ ਬੋਲ ਸੱਚ ਹੋ ਜਾਣ।
ਬਿਲਕੁਲ ਜੀ।
ਅੱਛਾ ਬਾਈ, ਕਰੈਕਟਰ ਹੁੰਦਾ ਇੱਕ ਕਲਾਕਾਰ ਦੀ ਜ਼ਿੰਦਗੀ ਦੇ ਵਿੱਚ, ਇੱਕ ਰੋਲ ਹੁੰਦਾ ਯਾਰ ਵੀ ਮੈਂ ਇਹੋ ਜਿਹਾ ਕੰਮ ਕਰਨਾ ਚਾਹੁੰਦਾ, ਇਹੋ ਜਿਹਾ ਕਰੈਕਟਰ ਕਰਨਾ ਚਾਹੁੰਦਾ, ਇਹੋ ਜਿਹੀ ਕਹਾਣੀ ਤੇ ਕੰਮ ਕਰਨਾ ਚਾਹੁੰਦਾ।
ਜੀ ਜੀ।
ਕੋਈ ਇਹੋ ਜਿਹੀ ਦਿਲ ਦੇ ਵਿੱਚ ਤਮੰਨਾ ਜਿਹੜਾ ਤੁਸੀਂ ਵੱਡਾ ਕੁਝ ਕਰਨਾ ਚਾਹੁੰਦੇ ਹੋ, ਮਨ ਦੇ ਵਿੱਚ ਤਮੰਨਾ ਹੋਵੇ ਵੀ ਯਾਰ ਆਹ ਰੋਲ ਤਾਂ ਮੈਨੂੰ ਕਰਨਾ ਚਾਹੀਦਾ।
ਆ ਵੈਸੇ ਮੈਂ ਹਮੇਸ਼ਾ ਇਹੀ ਕਹਿਣਾ ਜੀ ਵੀ ਮੈਂ ਕੋਈ ਵੀ ਰੋਲ ਮੈਨੂੰ ਇਹੋ ਜਿਹਾ ਮਿਲ ਜੇ ਜਿਹੜਾ ਅੱਜ ਤੁਸੀਂ ਮੈਨੂੰ ਕੁਐਸਚਨ ਪੁੱਛ ਰਹੇ ਹੋ, ਕੋਈ ਹੋਰ ਬੰਦਾ ਕਹੇ ਯਾਰ ਵੀ ਜਿਹੜਾ ਗੈਵੀ ਨੇ ਕੀਤਾ ਸੀ ਮੈਂ ਉਹ ਰੋਲ ਕਰਨਾ ਚਾਹੁੰਦਾ, ਵੀ ਮੈਂ ਇਹੋ ਜਿਹਾ ਕੁਛ।
ਹੂੰ ਉਹ ਰੋਲ ਕਰਨਾ, ਕਿਆ ਬਾਤ।
ਪਰ ਮੈਨੂੰ ਥੋੜਾ, ਮੈਂ ਥੋੜਾ ਜਿਹਾ ਇਮੋਸ਼ਨਲ ਹਾਂ ਜੀ, ਸੋ ਇੱਕ ਐਕਸ਼ਨ ਮੇਰਾ ਜਿੱਦਾਂ ਦਾ ਮੇਰਾ ਇੱਕ ਆਪਣਾ ਡੀਲ ਡੋਲ ਜਾਂ ਜਿੱਦਾਂ ਵੀ ਮੇਰੀ ਦਿੱਖ ਹੈਗੀ ਆ, ਮੈਨੂੰ ਲੱਗਦਾ ਵੀ ਇੱਕ ਐਕਸ਼ਨ ਦੇ ਨਾਲ ਮੈਂ ਜ਼ਿਆਦਾ ਜਸਟੀਫਾਈ ਕਰ ਸਕੂੰਗਾ।
ਹਾਂ।
ਪਰ ਕੋਈ ਵੀ ਇਮੋਸ਼ਨਲ ਕੈਰੈਕਟਰ ਹੋਵੇ ਜਾਂ ਇੱਕ ਫਿਲਮ ਆਈ ਸੀ ਜੋਕਰ ਆਈ ਸੀਗੀ, ਸੋ ਹਾਲੀਵੁੱਡ ਦੀ ਸੀਗੀ ਜੀ, ਸੋ ਸਾਈਕੀ ਜਾਂ ਹਨਾ ਇੱਕ ਜਿਹੜਾ ਵੀ ਇੱਕ ਅਲੱਗ ਤਰੀਕੇ ਦਾ ਕੁਛ ਵੀ ਹੋਵੇ, ਸੋ ਉੱਦਾਂ ਦਾ ਕੋਈ ਵੀ ਕਿਰਦਾਰ ਮਿਲ ਜੇ
ਹੂੰ ਜੀ। ਹੂੰ ਇੱਕ ਚੁਲਬੁਲਾ ਜਿਹਾ ਸਵਾਲ ਪੁੱਛ ਲਾਂ ਤੁਹਾਨੂੰ, ਹੋ ਸਕਦਾ ਤੁਹਾਡੇ ਹੀਰੋਇਨ ਰੁੱਸ ਜਾਣ ਤੁਹਾਡੇ ਨਾਲ,
ਮੈਂ। ਅੱਛਾ ਜੀ, ਨਹੀਂ ਨਹੀਂ ਜੀ, ਪੁੱਛੋ ਪੁੱਛੋ।
ਕਿਉਂਕਿ ਜੇ ਮੈਂ ਕਹਾਂ ਚੋਣ ਕਰਨੀ ਪਵੇ ਹੀਰੋਇਨ, ਅੱਜ ਕੱਲ੍ਹ ਦੀਆਂ ਹੀਰੋਇਨ ਬਹੁਤ ਵਧੀਆ ਕੰਮ ਕਰ ਰਹੀਆਂ ਨੇ, ਉਹਨਾਂ ਚੋਂ ਕਿਸੇ ਇੱਕ ਨੂੰ ਚੁਣਨਾ ਪਵੇ, ਕਿਹੜੀ ਹੀਰੋਇਨ ਨੂੰ ਪਸੰਦ ਕਰਦੇ ਹੋ as a work?
ਹਾਂਜੀ ਜੀ ਜੀ ਜੀ। As a work ਜੀ ਮੈਂ ਕਹਿੰਦਾ ਸਾਰੇ ਆ ਜਾਣ ਜੀ।
ਅੱਛਾ,
ਹਾਂਜੀ, ਹੀਰੋ ਇੱਕੋ ਹੀ ਹੋਵੇ, ਉਹ ਗੈਵੀ ਚਾਹਲ ਹੋਵੇ, ਹੀਰੋ ਸਾਰੀਆਂ ਹੋਣ।
ਮਤਲਬ ਜਿਹੜੇ ਤੁਹਾਡੇ ਹੀਰੋ ਨੇ ਇਹਨਾਂ ਨੂੰ ਤੁਸੀਂ ਗੁੱਸੇ ਜਾਂ ਨਾਰਾਜ਼ ਨਹੀਂ ਹੋਣਾ ਦੇਖਣਾ।
ਨਹੀਂ ਨਹੀਂ, ਸਾਰਿਆਂ ਨੇ ਜੀ ਆਪਣਾ ਆਪਣਾ ਕੀ ਕਹਿੰਦੇ ਨੇ, ਆਪਣੀ ਆਪਣੀ ਥਾਂ ਤੇ ਬਹੁਤ ਵਧੀਆ ਕੰਮ ਕਰ ਰਹੇ ਨੇ।
ਹੂੰ
ਸੋ ਹਰ ਇੱਕ ਦੇ ਨਾਲ ਆਪਣਾ ਆਪਣਾ ਵਧੀਆ ਤਜਰਬਾ ਰਿਹਾ ਹੈ।
ਹੂੰ
ਸੋ ਹੁਣੀ ਮੈਂ ਤਾਂ ਲੇਟੈਸਟ ਇਹੀ ਗੱਲ ਕਰੂੰਗਾ ਜੀ, ਜਿਹੜੀ ਮੇਰੀ ਹੁਣੀ ਫਿਲਮ ਸੰਗਰਾਂਦ ਆਈ ਹੈਗੀ ਆ, ਤਾਂ ਅਸੀਂ ਅੱਗੇ ਇਕੱਠੇ ਕੰਮ ਕਰਦੇ ਰਹੀਏ, ਸਾਡੀ ਫਿਲਮ ਇਹ ਚੰਗੀ ਚੱਲ।
ਕੋ ਆਰਟਿਸਟ ਕੌਣ ਨੇ ਉਹਦੇ ਤੁਹਾਡੇ ਨਾਲ?
ਉਹਦੇ 'ਚ ਸ਼ਰਨ ਕੌਰ ਨੇ ਜੀ, ਬਹੁਤ ਵਧੀਆ ਕਲਾਕਾਰ ਨੇ, ਬਹੁਤ ਪੈਸ਼ਨੇਟ ਆ, ਤੇ ਪਰਮਾਤਮਾ ਕਰੇ ਜੀ ਵੀ ਬਹੁਤ ਅੱਗੇ ਜਾਣ।
ਜੀ। ਹੂੰ
ਸੋ ਸਾਡਾ ਸਿਨੇਮਾ, ਕਿਉਂਕਿ ਜਿੱਥੇ ਹੀਰੋ ਨੇ ਉੱਥੇ ਹੀਰੋਇਨਾਂ ਦੇ ਸਿਰ ਦੇ ਉੱਤੇ ਵੀ ਖੜਾ, ਸੋ ਉਹ ਵੀ ਬਹੁਤ ਚੰਗਾ ਕੰਮ ਕਰ ਰਹੀਆਂ ਨੇ।
ਜੀ।
ਸੋ ਹੋਰ ਉਹਨਾਂ ਨੂੰ ਵਧੀਆ ਕੰਮ ਮਿਲੇ ਤੇ ਬਸ ਸਾਡਾ ਪੰਜਾਬੀ ਸਿਨੇਮਾ ਜਿਹੜਾ ਹੈਗਾ ਜੀ ਬਹੁਤ ਉੱਪਰ ਉੱਠ ਜੇ।
ਅੱਛਾ, ਇਹ ਗੱਲ ਇੰਟਰਵਿਊ ਕਰੇ ਕਿਉਂਕਿ ਆਪਾਂ ਨੇ ਕੋਈ ਲਿਖਿਆ ਨਹੀਂ ਸੀ ਕੁਝ ਵੀ ਸਵਾਲ ਕੁਐਸਚਨ ਆਪਾਂ ਇਹ ਕਰਾਂਗੇ, ਕਿਉਂਕਿ ਜੋ ਮੈਨੂੰ ਗੱਲਾਂ ਆਈਆਂ ਮੈਂ ਪੁੱਛ ਲਈਆਂ।
ਜੀ ਜੀ ਜੀ।
ਹੋ ਸਕਦਾ ਤੁਸੀਂ ਕੋਈ ਗੱਲ ਕਹਿਣੀ ਚਾਹੁੰਦੇ ਹੋਵੋ, ਉਹ ਮੈਂ ਪੁੱਛ ਨਾ ਸਕਿਆ ਹੋਵਾਂ। Sky News Punjab ਦੇ ਦਰਸ਼ਕਾਂ ਨਾਲ ਕੋਈ ਸਾਂਝੀ ਕਰਨਾ ਚਾਹੋਗੇ?
ਆ ਨਹੀਂ ਜੀ, ਤੁਸੀਂ ਮੈਨੂੰ ਐ ਲੱਗਦਾ ਵੀ ਬਿਨਾਂ ਜੇ ਕੁਝ ਸੋਚ ਕੇ ਕੋਈ ਗੱਲ ਕੀਤੀ ਤਾਂ ਕੀ ਕੀਤੀ ਹੈ ਨਾ ਜੀ, ਫਿਰ ਉਹ ਥੋੜਾ ਜਿਹਾ ਮਕੈਨੀਕਲ ਹੋ ਜਾਂਦਾ।
ਹਾਂ ਜੀ,
ਮੈਨੂੰ ਐ ਹੁੰਦਾ ਵੀ ਜਿੰਨਾ ਆਪ ਮੁਹਾਰੇ ਜਿਹੜੀਆਂ ਗੱਲਾਂ ਹੋਈ ਜਾਣ ਉਹ ਜ਼ਿਆਦਾ ਵਧੀਆ ਨੇਗੀਆਂ।
ਬਿਲਕੁਲ ਬਿਲਕੁਲ।
ਪਰ ਦਰਸ਼ਕਾਂ ਨਾਲ ਮੇਰੀ ਥੋੜੀ ਜਿਹੀ ਇਹ ਇੱਕ ਅਪੀਲ ਹੈਗੀ ਹੈ, ਇੱਕ ਤਾਂ ਜਿਵੇਂ ਪਹਿਲਾਂ ਆਪਾਂ ਗੱਲ ਕੀਤੀ ਸੀ ਵੀ ਜਦੋਂ ਫਿਲਮਸ ਬਣਦੀਆਂ ਨੇ ਜੀ, ਇੱਕ ਹਰ ਇੱਕ ਫਿਲਮ ਦੀ ਤਾਰੀਫ ਕਰੋ।
ਹੂੰ
ਆਪਾਂ ਨਿੰਦਿਆ ਚੁਗਲੀ ਕਰਨੀ ਸਭ ਤੋਂ ਸੌਖੀ ਹੁੰਦੀ ਹੈ।
ਹੂੰ
ਇੱਕ ਫਿਲਮ ਬਣਾਉਣ ਦੇ ਵਿੱਚ ਬਹੁਤ ਮਿਹਨਤ ਲੱਗਦੀ ਆ।
ਹੂੰ
ਕੋਈ ਐਕਟਰ, ਕੋਈ ਡਾਇਰੈਕਟਰ, ਕੋਈ ਹੀਰੋ, ਕੋਈ ਹੀਰੋਇਨ ਨਾ ਤਾਂ ਮਾੜਾ ਕੰਮ ਕਰਨਾ ਚਾਹੁੰਦਾ ਜੀ, ਨਾ ਮਾੜੀ ਫਿਲਮ ਬਣਾਉਣੀ ਚਾਹੁੰਦਾ।
ਹੂੰ
ਆਪਣੇ ਵੱਲੋਂ ਸਾਰੇ ਬੈਸਟ ਕਰਦੇ ਆ। ਸੋ ਤੁਸੀਂ ਮਤਲਬ ਵੀ ਨਾ ਦੀ ਥਾਂ ਤੇ ਉਹਦੇ ਵਿੱਚ ਇਹ ਸੋਚੋ ਵੀ ਯਾਰ ਚੰਗਾ ਕੀ ਹੈ।
ਚੰਗਾ ਕੀ
ਜੇ ਤੁਸੀਂ ਚੰਗਾ, ਠੀਕ ਹੈ, ਆਪਾਂ ਮਨੋਰੰਜਨ ਦੇ ਲਈ ਫਿਲਮ ਬਣਾਉਣੇ ਆ, ਕਈ ਕੋਈ ਊਲ ਜਲੂਲ ਚੀਜ਼ਾਂ ਬਣਾ ਦਿੰਦੇ ਨੇਗੇ, ਸੋ ਪਰ ਥੋੜ੍ਹਾ ਜਿਹਾ ਪੋਜ਼ਿਟਿਵ ਜਿੰਨਾ ਆਪਾਂ ਹੋ ਜਾਂਗੇ ਨਾ, ਜੇ ਹਰ ਇੱਕ ਚੀਜ਼ ਦੇ ਵਿੱਚ ਆਪਾਂ ਅੱਧਾ ਗਲਾਸ ਭਰਿਆ ਦੇਖਣ ਲੱਗ ਗਏ, ਹੈ ਤਾਂ ਗਲਾਸ ਉਹੀ ਅੱਧਾ ਜੀ, ਜਿਵੇਂ ਪੁਰਾਣੀ ਉਦਾਹਰਨ ਦਿੰਦੇ ਆ ਰਹੇ ਹਨ।
ਜੀ। ਹੂੰ ਜੀ ਜੀ।
ਸੋ ਜੇ ਉਹ ਭਰਿਆ ਆਪਾਂ ਨੂੰ ਪੋਜ਼ਿਟਿਵ ਦੇਖੋ ਤਾਂ ਉਹ ਚੀਜ਼ਾਂ, ਤੁਹਾਡਾ ਔਰਾ, ਤੁਹਾਡੀਆਂ ਜਿਹੜੀਆਂ ਤੁਹਾਡੇ ਚੋਂ ਵਾਈਬਸ ਨਿਕਲਦੀਆਂ ਨੇ, ਉਹ ਸਾਰਾ ਮਾਹੌਲ ਹੈ ਜਿਹੜਾ ਉਹ ਖੁਸ਼ਨੁਮਾ ਹੋ ਜਾਊਗਾ, ਪੋਜ਼ਿਟਿਵ ਹੋ ਜਾਊ।
ਹੂੰ ਬਦਲ ਦਿੰਦੇ ਆ। ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਨਹੀਂ ਤਾਂ ਕੀ ਹੈ ਜੀ, ਆਪਾਂ ਸੋਚਦੇ ਰਹਿੰਦੇ ਹਾਂ ਮੂੰਹ ਦੇ ਉੱਤੇ ਝੁਰੜੀਆਂ, ਉਹੀ ਬੰਦਾ ਦੇਖ ਕੇ ਹਨਾ ਵੀ ਯਾਰ ਉਹਦਾ ਮੂੰਹ ਤਾਂ ਅਗਲਾ ਕਹਿੰਦਾ ਗੁੱਸਾ ਹੀ ਉਹ ਹੈ। ਜੇ ਉਹ ਮੁਸਕਰਾ ਰਿਹਾ, ਬੇਸ਼ੱਕ ਗੱਲ ਕੋਈ ਨਾ ਹੋਵੇ, ਪਰ ਉਹਨੂੰ ਦੇਖ ਕੇ ਸਾਨੂੰ ਆਪਣੇ ਆਪ ਹੀ ਸਮਾਈਲ ਆ ਜਾਂਦੀ ਹੈ।
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਸੋ ਆਪਾਂ ਹਾਸੇ ਬਖੇਰੀਏ, ਜ਼ਿੰਦਗੀ ਦੇ ਵਿੱਚ ਪੋਜ਼ਿਟਿਵ ਰਹੀਏ, ਸਾਰੀਆਂ ਚੀਜ਼ਾਂ।
ਜੀ। ਹੂੰ
ਬਾਕੀ ਤਾਂ ਜੀ ਜਿਹੜੀ ਚੀਜ਼ ਨੇ ਹੋਣਾ ਹੈ ਉਹਨੇ ਹੋ ਕੇ ਹੀ ਰਹਿਣਾ।
ਜੀ।
ਬਸ ਖੁਸ਼ ਰਹੋ ਜੀ, ਹੱਸਦੇ ਵਸਦੇ ਰਹੋ ਤੇ ਖੁਸ਼ ਰਹੋ
ਆਖਰੀ ਸਵਾਲ ਤੋਂ ਪਹਿਲਾਂ ਇੱਕ ਆਖ ਸਵਾਲ, ਇੱਕੋ ਦਿਨ ਦੋ ਦੋ ਤਿੰਨ ਤਿੰਨ ਫਿਲਮਾਂ ਰਿਲੀਜ਼ ਹੋਣੀਆਂ ਪੰਜਾਬੀ ਸਿਨੇਮੇ ਲਈ ਕੋਈ ਬਹੁਤਾ ਵਧੀਆ ਨਹੀਂ, ਕੀ ਵਿਚਾਰ ਰੱਖਦੇ ਹੋ?
ਜੀ। ਜੀ ਜੀ ਨਹੀਂ, ਬਿਲਕੁਲ ਜੀ। ਦੇਖੋ ਕਿਤੇ ਵੀ ਹੈ, ਚਾਹੇ ਪੰਜਾਬੀ ਹੈ ਚਾਹੇ ਹਿੰਦੀ ਹੈ, ਜਦੋਂ ਇੱਕ ਦਿਨ ਜ਼ਿਆਦਾ ਫਿਲਮ ਰਿਲੀਜ਼ ਹੋ ਜਾਣਗੀਆਂ ਤਾਂ ਦਰਸ਼ਕ ਵੰਡੇ ਜਾਣਗੇ।
ਵੰਡੇ ਜਾਣਗੇ।
ਪੰਜਾਬੀ ਤਾਂ ਸਿਨੇਮਾ ਹੀ ਸਾਡਾ ਬਹੁਤ ਆਲਰੇਡੀ ਛੋਟਾ ਹੈ, ਪਰ ਫਿਲਮਾਂ ਹੀ ਇੰਨੀਆਂ ਬਣ ਰਹੀਆਂ ਜੀ।
ਹੂੰ ਹੂੰ
ਹੁਣ ਇੱਕ ਡੇਟ ਵੀ ਪਾਰਟਿਕੂਲਰ ਹੁੰਦੀ ਹੈ।
ਹੂੰ
ਹੁਣ ਜਿਵੇਂ ਮੰਨ ਲਓ ਆਹ ਸਰਦੀ, ਹੁਣ ਜਿਵੇਂ ਸਾਡੀ ਫਿਲਮ ਹੈ, ਹੁਣ ਅੱਗੇ ਸਾਡੇ ਲਈ ਕੀ ਹੈ ਵੀ ਇੱਕੋ ਦਮ ਦਿਨ ਖੁੱਲਣਗੇ।
ਹਾਂ। ਹੂੰ
ਹੁਣ ਕੀ ਹੁੰਦਾ ਕਿ ਦਸੰਬਰ, ਜਨਵਰੀ, ਫੈਬਰੂਅਰੀ, ਇਹਦੇ ਵਿੱਚ ਹੁਣ ਬਾਹਰ ਜਿਵੇਂ ਓਵਰਸੀਜ਼ ਹੈਗੇ ਆ, ਉੱਥੇ ਠੰਡ ਬਹੁਤ ਜ਼ਿਆਦਾ ਹੁੰਦੀ ਹੈ, ਬਰਫ਼ ਕਰਕੇ ਸਿਨੇਮੇ ਬੰਦ ਵੀ ਹੁੰਦੇ ਨੇ।
ਹੂੰ ਜੀ। ਬੰਦ ਬੰਦ ਜੀ।
ਹੁਣ ਉਹ ਤੋਂ ਬਾਅਦ ਮਾਰਚ 'ਚ ਇੱਕੋ ਦਮ ਖੁੱਲਣਗੇ।
ਖੋਲਣਗੇ।
ਹੁਣ ਫਿਰ ਅਗਲਾ ਕਹਿੰਦਾ ਜੀ ਵੀ ਹੁਣ ਮਾਰਚ ਅਪ੍ਰੈਲ ਫਿਰ ਅੱਗੇ ਪੇਪਰ ਹੈ, ਵਾਢੀ ਹੈ, ਅੱਗੇ ਹੋਰ ਰੀਜ਼ਨ ਨੇ, ਉਹ ਫਿਰ ਬਰੈਕਟ ਬਹੁਤ ਛੋਟੀ ਹੋ ਜਾਂਦੀ ਹੈ, ਫਿਲਮਾਂ ਜ਼ਿਆਦਾ ਨੇ, ਤਾਂ ਫਿਰ ਉਹ ਚੀਜ਼ਾਂ ਹੋ ਹੀ ਜਾਂਦੀਆਂ ਜੀ ਉਹਦੇ ਵਿੱਚ ਉਹਦੇ ਵਿੱਚ ਕਿਉਂਕਿ ਜੇ ਦੋ ਤਿੰਨ ਫਿਲਮਾਂ ਇਕੱਠੀਆਂ ਰਿਲੀਜ਼ ਹੋ ਰਹੀਆਂ, ਨੁਕਸਾਨ ਤਾਂ ਕੋਈ ਵੀ ਨਹੀਂ ਕਰਨਾ ਚਾਹੂਗਾ, ਉਹਦੇ ਪਿੱਛੇ ਰੀਜ਼ਨਸ ਹੋਰ ਨੇ।
ਹਾਂ। ਹੂੰ ਜੀ। ਹੂੰ ਹੂੰ ਜੀ।
ਸੋ ਉਹ ਕਰਨੀਆਂ ਪੈਂਦੀਆਂ ਜੀ, ਜੇ ਕਿਸੇ ਤਰੀਕੇ ਉਹ ਚੀਜ਼ਾਂ ਮੈਨੇਜ ਹੋ ਜਾਣ ਤਾਂ ਬਹੁਤ ਵਧੀਆ।
ਹੂੰ
ਤੇ ਬਾਕੀ ਜੇ ਕੋਈ ਈਗੋ ਦੇ ਵਿੱਚ ਵੀ ਮੈਂ ਮੇਰੀ ਫਿਲਮ ਹੀ ਲੱਗੂਗੀ ਤਾਂ ਫਿਰ ਭਾਈ ਲੈ ਲਓ ਸਵਾਦ, ਫਿਰ ਨੁਕਸਾਨ ਤਾਂ ਦੋਨਾਂ ਧਿਰਾਂ ਨੂੰ ਹੋਣਾ।
ਹਾਂ, ਸਹੀ ਗੱਲ, ਸਹੀ ਗੱਲ ਹੈ। ਬਿਲਕੁਲ ਬਿਲਕੁਲ ਬਿਲਕੁਲ।
ਸੋ ਮਿਲ ਜੁਲ ਕੇ ਪਿਆਰ ਦੇ ਨਾਲ ਚੀਜ਼ਾਂ ਐਡਜਸਟ ਹੋ ਜਾਣ, ਵਧੀਆ ਹੋ ਜਾਣ ਤਾਂ ਚੰਗੀ ਗੱਲ ਹੈ।
ਪੰਜਾਬੀ ਸੰਗੀਤ ਅਤੇ ਫਿਲਮ ਦਰਸ਼ਕਾਂ ਨੂੰ ਤੇ ਖਾਸ ਕਰਕੇ ਸਾਡੇ Sky News Punjab ਦੇ ਦਰਸ਼ਕਾਂ ਨੂੰ ਕੋਈ ਦੋ ਸ਼ਬਦ।
ਬਸ ਜੀ ਏਦਾਂ ਹੀ ਜਿਵੇਂ ਤੁਸੀਂ ਮੇਰੇ ਕੰਮ ਨੂੰ ਪਿਆਰ ਦਿੱਤਾ, ਏਦਾਂ ਹੀ ਅੱਗੇ ਪਿਆਰ ਦਿੰਦੇ ਰਹੋ। ਮੇਰੇ ਵੱਲੋਂ ਪੂਰੀ ਕੋਸ਼ਿਸ਼ ਰਹੂਗੀ ਜੀ ਵੀ ਇੱਕ ਚੰਗਾ ਸਿਨੇਮਾ ਕਰੀਏ ਤੇ ਦਰਸ਼ਕਾਂ ਦਾ ਸਾਰਿਆਂ ਦਾ ਮਨੋਰੰਜਨ ਕਰੀਏ, ਕਿਉਂਕਿ ਜਿਹੜੀ ਇਹ ਇੰਡਸਟਰੀ ਹੈ ਮਨੋਰੰਜਨ ਦੇ ਲਈ ਵੀ ਹੈ ਜੀ, ਵੀ ਲੋਕ ਹੱਸਦੇ ਵਸਦੇ ਰਹਿਣ।
ਜੀ ਜੀ
ਸੋ ਬਾਕੀ ਜੀ ਤੁਸੀਂ ਸਾਰੇ ਜਾਣੇ ਬਸ ਆਪਣੇ ਵੱਡਿਆਂ ਦਾ ਜੀ ਸਤਿਕਾਰ ਕਰੋ, ਆਪਣੇ ਮਾਂ ਪਿਓ ਦਾ ਸਤਿਕਾਰ ਕਰੋ। ਸੋ ਕਿਉਂਕਿ ਅੱਜ ਕੱਲ੍ਹ ਮੈਂ ਜਿਹੜੀ ਚੀਜ਼ ਮਹਿਸੂਸ ਕੀਤੀ ਹੈ, ਈਵਨ ਮੈਂ ਬਾਕੀਆਂ ਨੂੰ ਤਾਂ ਨਹੀਂ ਕਹਿੰਦਾ ਜੀ, ਮੈਂ ਆਪਣੇ ਆਪ ਦੇ ਉੱਤੇ ਮਹਿਸੂਸ ਕਰਦਾ ਵੀ ਅਸੀਂ ਆਪਣੇ ਮਾਂ ਪਿਓ ਨੂੰ ਓਨਾ ਟਾਈਮ ਨਹੀਂ ਦੇ ਪਾਉਂਦੇ ਹੈਗੇ, ਰਿਸ਼ਤਿਆਂ ਦੇ ਵਿੱਚ ਓਨਾ ਨਿੱਘ ਨਹੀਂ ਰਿਹਾ, ਹਨਾ।
ਜੀ। ਜੀ ਜੀ ਜੀ। ਹੂੰ ਰਾਈਟ।
ਸੋ ਉਹ ਚੀਜ਼ ਜਿੰਨਾ ਆਪਾਂ, ਕਿਉਂਕਿ ਬਹੁਤ ਜ਼ਿਆਦਾ ਬਿਜ਼ੀ ਹੋ ਗਏ ਅੱਜ ਕੱਲ੍ਹ, ਔਰ ਘਰੇ ਮੇਰੇ ਹੀ ਘਰੇ ਹੁੰਦਾ ਜੀ, ਮੈਂ ਬਾਕੀਆਂ ਦੀ ਤਾਂ ਕੀ ਗੱਲ ਕਰਾਂ, ਚਾਰ ਜਾਣੇ ਬੈਠੇ ਹੁੰਦੇ ਨੇ, ਉਹ ਵੀ ਮੋਬਾਈਲ ਤੇ, ਉਹ ਵੀ ਮੋਬਾਈਲ ਤੇ, ਉਹ ਵੀ ਮੋਬਾਈਲ ਤੇ, ਹਨਾ।
ਜੀ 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 ਬਿਲਕੁਲ।
ਸਮਾਂ ਇੱਦਾਂ ਆ ਗਿਆ। ਸੋ ਜਿਹੜੀ ਪੁਰਾਣਾ ਸਮਾਂ ਸੀਗਾ ਵੀ ਜਦੋਂ ਇਹ ਚੀਜ਼ਾਂ ਨਹੀਂ ਸੀਗੀਆਂ, ਇੱਕ ਦੂਜੇ ਨਾਲ ਅਸੀਂ ਹੱਸਦੇ ਖੇਡਦੇ ਸੀਗੇ, ਪਿਆਰ ਸੀਗਾ, ਸਮਾਂ ਵਧੀਆ ਸੀਗਾ।
ਪਿਆਰ ਸੀ ਉਦੋਂ। ਜੀ।
ਸੋ ਮਾਂ ਪਿਓ ਦਾ, ਵੱਡਿਆਂ ਦਾ ਸਤਿਕਾਰ ਕਰੋ ਜੀ, ਆਪਸ ਦੇ ਵਿੱਚ ਹੱਸ ਖੇਡ ਕੇ ਰਹਾਂਗੇ, ਆਪਣੇ ਰਿਸ਼ਤਿਆਂ ਦੀ ਉਹ ਅਹਿਮੀਅਤ ਨੂੰ ਸਮਝੋ।
ਹੂੰ
ਚਾਚੇ, ਤਾਏ, ਭੂਆ, ਫੁੱਫੜ ਜਿੰਨੇ ਵੀ ਹੈਗੇ ਨੇ, ਹਨਾ, ਤੁਸੀਂ ਸਾਰੇ ਇੱਕ ਆ ਆਪਾਂ, ਸ਼ਰੀਕੇਬਾਜ਼ੀਆਂ ਦੇ ਵਿੱਚ ਨਾ ਪਓ।
ਹੂੰ ਹੂੰ
ਜਿੰਨਾ ਮਿਲ ਕੇ ਆਪਾਂ ਰਹੀਏ, ਪਿਆਰ ਦੇ ਨਾਲ ਰਹੀਏ, ਓਨਾ ਉਹੀ ਹੈ ਵੀ ਜਿਵੇਂ ਤੁਹਾਨੂੰ ਕਿਹਾ, ਜੇ ਆਪਾਂ ਚਿਹਰਾ ਹੱਸਦਾ ਹੋਊਗਾ ਜੀ ਤਾਂ ਸਾਰੇ ਪਾਸੇ ਵਾਤਾਵਰਨ ਹੀ ਸਾਡਾ ਇੱਕ ਹਸਮੁਖਾ ਹੋ ਜਾਊਗਾ।
ਹੂੰ ਹਾਂ, ਕੀ ਬਾਤ ਹੈ, ਬਿਲਕੁਲ ਜੀ।
ਸੋ ਜੀ ਮਾਂ ਪਿਓ ਦਾ ਸਤਿਕਾਰ ਜ਼ਰੂਰ ਕਰੋ, ਆਪਣੇ ਜਿੰਨੇ ਵੀ ਰਿਸ਼ਤੇਦਾਰਾਂ ਦੇ ਉਹਨਾਂ ਦੇ ਉਹਨਾਂ ਦੇ ਵਿੱਚ ਜਿੰਨਾ ਨਿੱਘ ਆ ਜੇ ਉਨੀ ਚੰਗੀ ਗੱਲ ਹੈ ਜੀ।
ਹੂੰ ਗੈਵੀ ਚਾਹਲ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਕਿਉਂਕਿ ਤੁਸੀਂ ਸਾਨੂੰ ਸਾਡੇ ਦਿੱਤੇ ਹੋਏ ਸਮੇਂ ਤੋਂ ਵੱਧ ਸਮਾਂ ਦੇ ਦਿੱਤਾ ਹੈ, ਤੇ ਸਕਾਈ ਨਿਊਜ਼ ਪੰਜਾਬ ਦੀ ਟੀਮ ਤੁਹਾਡਾ ਧੰਨਵਾਦ ਕਰਦੀ ਹੈ ਕਿ ਤੁਸੀਂ ਸਾਡੇ ਰਾਬਤਾ ਵਿਦ ਸਟਾਰ ਪ੍ਰੋਗਰਾਮ ਦੇ ਵਿੱਚ ਸਮਾਂ ਦਿੱਤਾ।
ਨਹੀਂ ਜੀ,
ਤੁਹਾਡਾ ਬਹੁਤ ਬਹੁਤ ਧੰਨਵਾਦ।
Thank you ਜੀ, thank you, ਸਤਿ ਸ਼੍ਰੀ ਅਕਾਲ।